ਲਾਪਤਾ ਕੁੜੀ ਦਾ ਨਾਮ ਅਮਨਦੀਪ ਕੌਰ ਹੈ, ਉਮਰ ਚਾਲੀ ਸਾਲ ਹੈ। ਪਿੰਡ ਪੰਜਗਰਾਈ ਜਿਹੜਾ ਹੈਗਾ ਇਹਦਾ ਸਹੁਰਾ ਪਰਿਵਾਰ ਹੈਗਾ ਤੇ ਫਰੀਦਕੋਟ ਜ਼ਿਲ੍ਹਾ ਪੈਂਦਾ ਏ ਤੇ ਨਾਲ ਮੋਬਾਈਲ ਨੰਬਰ ਵੀ ਮੈਂਸ਼ਨ ਕੀਤਾ।
ਤੇ
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਤੁਹਾਡੀ ਭੈਣ ਜਿਹੜੀ ਘਰੋਂ ਚਲੀ ਗਈ?
ਉਹਨਾਂ ਨੇ ਸਾਨੂੰ ਜੀ ਦੂਜੇ ਦਿਨ ਦੱਸਿਆ ਕਿ ਹਾਂਜੀ, ਉਹ ਵੀ ਉਹਨਾਂ ਨੇ ਕੋਈ ਫੋਨ ਨਹੀਂ ਲਾਇਆ ਸਾਨੂੰ ਅਤੇ ਇੱਥੇ ਆ ਕੇ ਆਪ ਆਏ ਸੀਗੇ।
ਉਹਦੇ ਸਹੁਰੇ ਪਰਿਵਾਰ ਨੇ? ਹੂੰ।
ਹੁਣ ਤਾਂ ਚਾਲੀਆਂ ਸਾਲਾਂ ਦੀ ਹੋਈ ਆ, ਪੰਦਰਾਂ ਸਾਲਾਂ ਦੀ ਸੀ ਇਹ ਵਿਆਹੀ ਆ।
ਹਾਂ
ਪੰਦਰਾਂ ਸਾਲਾਂ ਦੀ ਸੀ ਜਦੋਂ ਉਹਦਾ ਵਿਆਹ ਹੋਇਆ।
ਹਾਂ, ਹੁਣ ਚਾਲੀਆਂ ਦੀ ਆ।
ਹਾਂ
ਉਹ ਤੁਸੀਂ ਕਿਹਾ ਵੀ ਨਾ ਤਾਂ ਉਹ ਬੋਲ ਸਕਦੀ ਆ, ਨਾ ਉਹ ਸੁਣ ਸਕਦੀ ਆ, ਪਰ ਦਿਮਾਗ ਤੋਂ ਕਿੱਦਾਂ ਦੀ ਭੈਣ?
ਹਾਂਜੀ। ਹੂੰ। ਦਿਮਾਗ ਤੋਂ ਥੋੜ੍ਹਾ ਜਿਹਾ ਹੈਗੀ ਅਪਸੈਟ ਜੀ ਥੋੜ੍ਹਾ ਜਿਹਾ।
ਸਾਨੂੰ ਉਹ ਤਾਂ ਕਹਿੰਦਾ ਤੁਸੀਂ ਆਪੇ ਲੱਭ ਕੇ ਲਿਆਓ। ਉਹਦੀ ਸੱਸ ਨੇ ਆਖਿਆ ਸੀ ਸਾਨੂੰ ਵੀ ਆਪੇ ਪਹਿਲਾਂ ਲਿਆਂਦੀ ਸੀ ਜਿਵੇਂ ਹੁਣੇ ਲਿਆਓ ਉਹਨੂੰ ਕਹਿੰਦੇ।
ਅਸੀਂ ਫਿਰ ਉਹਨਾਂ ਨੂੰ ਆ ਰੋਹ ਨਾਲ ਵੀ ਕਹੀ, ਆਖਿਆ ਚੱਲ ਜੀ ਤੁਸੀਂ ਨਹੀਂ ਕੋਈ ਹੱਲ ਕਰਨਾ, ਅਸੀਂ ਫਰੀਦਕੋਟ ਜਾ ਵੜਦੇ ਹਾਂ।
ਹੂੰ।
ਉਹ ਕਹਿੰਦੇ ਚਲੋ ਤੁਸੀਂ ਫਿਰ ਫਰੀਦਕੋਟ ਹੀ ਜਾ ਵੜੋ, ਇੱਥੇ ਸਾਡੇ ਕੋਲ ਹੱਲ ਹੈ ਨਹੀਂ ਗਾ ਕੋਈ।
ਉਹ ਕਹਿੰਦਾ ਵੀ ਜਾਓ, ਐ ਨਹੀਂ ਸਾਡੇ ਕੋਲ ਹੱਲ।
ਤੁਸੀਂ ਕਾਹਦੇ ਆਪਦੀ ਧੀ ਦੇ ਇਨਸਾਫ ਲਈ ਗਏ ਸੀ? ਧੀ ਧੀ ਨੂੰ ਕਿਹਾ ਸੀ ਵੀ ਲੱਭ ਲਓ।
ਹਾਂ।
ਕੋਈ ਨਹੀਂ, ਤੁਸੀਂ ਰੋਵੋ ਨਾ, ਚੁੱਪ ਕਰ ਜਾਓ। ਮਾਤਾ ਜੀ ਦਾ ਕਹਿਣਾ ਹੈ ਕਿ ਮੇਰੀ ਜਿਹੜੀ ਨੂੰਹ ਸੀਗੀ ਉਹ ਦਿਮਾਗੀ ਅਪਸੈਟ ਸੀ ਤੇ ਮੈਂ ਇੱਥੋਂ ਦਵਾਈ ਲੈ ਕੇ ਆਉਂਦੀ ਸੀਗੀ ਤੇ ਇਹ ਕਾਰਡ ਵੀ ਜਿਹੜਾ ਹੈਗਾ ਇਹ ਮਾਤਾ ਜੀ ਕੋਲ ਹੈਗਾ ਤੇ ਅਮਨਦੀਪ ਕੌਰ ਇਹਨਾਂ ਦੀ ਨੂੰਹ ਦੇ ਨਾਮ ਦਾ ਹੀ ਬਣਿਆ ਹੋਇਆ।
ਇਹ ਨਾ ਛੇ ਸੱਤ ਸਾਲ ਹੋ ਗਏ ਹੈਂ, ਉਦੋਂ ਵੀ ਉੱਠ ਗਈ ਸੀ। ਉਦੋਂ ਤੇ ਇਹਦੇ ਕੋਲ ਆਧਾਰ ਕਾਰਡ ਸੀਗਾ। ਉਦੋਂ ਸਾਨੂੰ ਰਾਮਾ ਮੰਡੀੋਂ ਹਸਪਤਾਲ ਕੋਈ ਛੱਡਿਆ ਆ ਉਹਨੂੰ ਵੀ ਵਿਚਾਰੀ ਰੁਲ ਗਈ।
ਅੱਛਾ। ਹਾਂ।
ਉਹਨਾਂ ਨੇ ਆਧਾਰ ਕਾਰਡ ਚੱਕ ਲਿਆ ਤੇ ਮੇਰਾ ਨੰਬਰ ਲੱਗ ਗਿਆ। ਅਸੀਂ ਉਦੋਂ ਹੀ ਗੱਡੀ ਚੱਕੀ ਤੇ ਲੈ ਗਏ।
ਅੱਛਾ।
ਹੁਣ ਨਾ ਤਾਂ ਆਧਾਰ ਕਾਰਡ ਗਈ, ਆਧਾਰ ਕਾਰਡ ਵੀ ਬਾਹਰੇ ਪਿਆ, ਵੋਟ ਕਾਰਡ ਵੀ ਉਹਦਾ ਬਾਹਰੇ ਪਿਆ, ਕੁਛ ਵੀ ਨਹੀਂ ਲੈ ਕੇ ਗਏ।
ਅੱਛਾ। ਅੱਛਾ।
ਆਵੇ ਕਾਹਦੇ ਨਾਲ?
ਹੂੰ। ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ Awaaz Punjab Di channel ਦੇ ਨਾਲ। ਅੱਜ ਆਪਾਂ ਖੜੇ ਹਾਂ ਪਿੰਡ ਬਰਗਾੜੀ ਦੇ ਵਿੱਚ। ਅਸੀਂ ਅੱਜ ਉਸ ਗਰੀਬ ਪਰਿਵਾਰ ਦੇ ਵਿੱਚ ਖੜੇ ਹਾਂ ਜਿਨ੍ਹਾਂ ਦੀ ਧੀ ਅੱਜ ਤੋਂ ਮਤਲਬ ਕਿ ਵੀਹ ਪੱਚੀ ਦਿਨ ਪਹਿਲਾਂ ਹੈਗਾ ਇਹ ਘਰ ਦੇ ਵਿੱਚੋਂ ਚਲੀ ਗਈ ਸੀ। ਉਹ ਵਿਆਹੀ ਹੋਈ ਸੀਗੀ ਪਿੰਡ ਵੱਡੀ ਸੌਰੀ ਵੱਡੀ ਪੰਜਗਰਾਈ ਦੇ ਵਿੱਚ ਵਿਆਹੀ ਹੋਈ ਸੀਗੀ ਤੇ ਸਹੁਰੇ ਪਰਿਵਾਰ ਦੇ ਵਿੱਚੋਂ ਹੀ ਜਿਹੜੀ ਹੈਗੀ ਹੈ ਲਾਪਤਾ ਹੋ ਗਈ ਹੈ। ਪਰਿਵਾਰ ਨਾਲ ਥੋੜ੍ਹੀ ਮੋਟੀ ਗੱਲਬਾਤ ਕੀਤੀ ਹੈ, ਦੱਸਿਆ ਕਿ ਨਾ ਤਾਂ ਉਹ ਸੁਣ ਸਕਦੀ ਹੈ ਤੇ ਨਾ ਹੀ ਉਹ ਬੋਲ ਸਕਦੀ ਹੈ। ਪਰਿਵਾਰ ਖੜਾ ਹੈ ਪੂਰਾ ਨਿਰਾਸ਼ ਨੇ। ਜੇ ਫਾਦਰ ਸਾਹਿਬ ਦੀ ਗੱਲ ਕਰੀਏ ਤਾਂ ਰੋ ਰਹੇ ਨੇ ਪੂਰਾ। ਪ੍ਰਸ਼ਾਸਨ ਕੋਲੇ ਵੀ ਗਏ ਆ, ਕਹਿੰਦੇ ਕੋਈ ਸੁਣਵਾਈ ਨਹੀਂ ਹੋਈ। ਗੱਲਬਾਤ ਕਰਦੇ ਆ ਪੂਰੇ ਪਰਿਵਾਰ ਦੇ ਨਾਲ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਦਰਸ਼ਨ ਆ ਜੀ।
ਹਾਂਜੀ, ਤੁਸੀਂ ਮਤਲਬ ਕਿ ਗੁੜੀਆ ਦੇ ਭੈਣ ਦੇ ਭਰਾ ਹੋ?
ਹਾਂ ਮੈਂ ਹਾਂ ਭਰਾ ਜੀ ਗੁੜੀਆ ਦਾ ਮੈਂ।
ਹਾਂ।
ਅਤੇ
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਤੁਹਾਡੀ ਭੈਣ ਜਿਹੜੀ ਘਰੋਂ ਚਲੀ ਗਈ?
ਉਹਨਾਂ ਨੇ ਸਾਨੂੰ ਜੀ ਦੂਜੇ ਦਿਨ ਦੱਸਿਆ ਕਿ ਹਾਂਜੀ, ਉਹ ਵੀ ਉਹਨਾਂ ਨੇ ਕੋਈ ਫੋਨ ਨਹੀਂ ਲਾਇਆ ਸਾਨੂੰ ਅਤੇ ਇੱਥੇ ਆ ਕੇ ਆਪ ਆਏ ਸੀਗੇ।
ਉਹਦੇ ਸਹੁਰੇ ਪਰਿਵਾਰ ਨੇ? ਹੂੰ।
ਉਹ ਗੁੜੀਆ ਦੀ ਸੱਸ ਆਈ ਸੀ ਅਤੇ ਇੱਕ ਬਾਈ ਹੋਰ ਨਾਲ ਆਇਆ ਸੀ ਉਹਦੇ।
ਅੱਛਾ।
ਹਾਂ।
ਘਰ ਦੇ ਉਹਨਾਂ ਦੇ ਹਾਲਾਤ ਵਧੀਆ ਕੋਈ, ਜਿਵੇਂ ਹੁਣ ਆਪਾਂ ਕਹਿ ਦਿੰਦੇ ਕਈ ਵਾਰ ਅ, ਘਰੇਲੂ ਲੜਾਈਆਂ ਹੋ ਜਾਂਦੀਆਂ ਜਿਹਦੇ ਕਰਕੇ।
ਸੱਸ ਹੀ ਆ ਜੀ ਘਰੇ, ਸੱਸ ਹੀ ਇਕੱਲੀ।
ਕੱਲੀ ਸੱਸ ਹੀ ਆ?
ਹਾਂਜੀ।
ਕੋਈ ਲੜਾਈ ਲੜੂਈ ਹੋਈ ਹੋਵੇ, ਜਿਵੇਂ ਆਪਾਂ ਕਹਿ
ਕੁਛ ਨਹੀਂ ਐਵੇਂ।
ਨਾ ਕੋਈ ਮਤਲਬ ਕੋਈ ਲੜਾਈ ਨਹੀਂ ਹੋਈ ਸੀਗੀ।
ਦਿੰਦੇ ਆ ਵੀ ਚੱਲ ਗਈ। ਕਿੰਨਾ ਟਾਈਮ ਹੋ ਗਿਆ ਉਹਨੂੰ ਵਿਆਹੀ ਨੂੰ?
ਉਹਨੂੰ ਤਾਂ ਹੋ ਗਏ ਹੋਣਗੇ ਮਤਲਬ ਕਿ ਕਿੰਨਾ ਟਾਈਮ ਹੋ ਗਿਆ ਮੰਮੀ?
ਟਾਈਮ ਤਾਂ ਚਾਲੀਆਂ ਸਾਲਾਂ ਦੀ ਹੋਈ ਆ, ਪੰਦਰਾਂ ਸਾਲਾਂ ਦੀ ਸੀ ਇਹ ਵਿਆਹੀ ਆ।
ਹਾਂ।
ਪੰਦਰਾਂ ਸਾਲਾਂ ਦੀ ਸੀ ਜਦੋਂ ਉਹਦਾ ਵਿਆਹ ਹੋਇਆ।
ਹਾਂ, ਹੁਣ ਚਾਲੀਆਂ ਦੀ ਆ।
ਹਾਂ।
ਠੀਕ ਹੈ।
ਹਾਂਜੀ।
ਪਹਿਲਾਂ ਵੀ ਕਦੇ ਘਰੋਂ ਗਈ ਹੈ ਕਿ ਪਹਿਲੀ ਵਾਰ ਗਈ ਹੈ?
ਪਹਿਲਾਂ ਜਾਵੜੀ ਸੀ, ਆਧਾਰ ਕਾਰਡ ਕੋਲੇ ਸੀਗਾ, ਲੱਭ
ਅੱਛਾ।
ਪਹਿਲਾਂ ਵੀ ਜਾ ਵੜੀ ਸੀਗੀ, ਉਦੋਂ ਉਹਦੇ
ਲਈ ਸੀਗੀ।
ਅੱਛਾ।
ਕੋਲ ਆਧਾਰ ਕਾਰਡ ਸੀਗਾ ਜੀ, ਉਦੋਂ ਛੇਤੀ ਮਿਲ ਗਈ ਸੀ।
ਹੂੰ।
ਹੁਣ ਉਹਨੇ ਕੋਈ ਪ੍ਰੂਫ ਨਹੀਂ ਚੱਕਿਆ ਜੀ।
ਅੱਛਾ, ਬਿਨਾਂ ਪ੍ਰੂਫ ਤੋਂ ਹੀ ਲੈ ਗਈ।
ਅਤੇ ਹਾਂ, ਮਤਲਬ ਕਿ ਇਕੱਲੇ ਕੱਪੜੇ ਉਹਦੇ ਕੋਲ ਜੀ। ਹਾਂ, ਉਹ ਲਿਫਾਫਾ।
ਉਹ ਜੇ ਗੱਲ ਕਰਦੇ ਆ, ਉਹ ਤੁਸੀਂ ਕਿਹਾ ਵੀ ਨਾ ਤਾਂ ਉਹ ਬੋਲ ਸਕਦੀ ਆ, ਨਾ ਉਹ ਸੁਣ ਸਕਦੀ ਆ, ਪਰ ਦਿਮਾਗ ਤੋਂ ਕਿੱਦਾਂ ਦੀ ਭੈਣ?
ਹਾਂਜੀ। ਹੂੰ। ਦਿਮਾਗ ਤੋਂ ਥੋੜ੍ਹਾ ਜਿਹਾ ਹੈਗੀ ਅਪਸੈਟ ਜੀ, ਥੋੜ੍ਹਾ ਜਿਹਾ।
ਅੱਛਾ।
ਦਿਮਾਗ ਤੋਂ ਵੀ ਹੈਗੀ ਥੋੜ੍ਹੀ ਜਿਹੀ, ਮਤਲਬ ਕਿ।
ਜਿਵੇਂ ਪਹਿਲਾਂ ਆਧਾਰ ਕਾਰਡ ਲੈ ਕੇ ਗਈ ਸੀ ਨਾਲ, ਤੁਸੀਂ ਆਖਿਆ ਉਹਦਾ ਪ੍ਰੂਫ ਲੈ ਕੇ ਗਈ, ਫਿਰ ਉਹ ਕਿਵੇਂ ਪਤਾ ਲੱਗਿਆ?
ਉਹ ਨਾ ਮਤਲਬ ਕਿ ਉਹ ਉਹਦੇ ਝੋਲੇ ਵਿੱਚ ਸੀਗਾ ਜੀ, ਕ ਕੱਪੜਿਆਂ ਕੁੱਪੜਿਆਂ ਦੇ ਵਿੱਚ ਸੀਗਾ ਝੋਲੇ ਵਿੱਚ ਉਹਦੇ।
ਅੱਛਾ।
ਉਹ ਕਿਤੇ ਉਹਨਾਂ ਨੇ ਕਦੇ ਫਰੋਲਿਆ ਫਰਾਲਿਆ ਝੋਲਾ ਜੀ, ਉਦੋਂ ਉਹਦੇ ਵਿੱਚੋਂ ਆਧਾਰ ਕਾਰਡ ਉਹਦਾ ਲੱਭ ਗਿਆ ਸੀ ਉਹਨਾਂ ਨੂੰ।
ਹਾਂ। ਅੱਛਾ, ਵੀ ਆਧਾਰ ਕਾਰਡ ਤੇ ਤੁਹਾਡਾ ਫ- ਉਹਦਾ ਨੰਬਰ ਦਿੱਤਾ ਹੋਣਾ।
ਉਨ ਹਾਂ, ਉਹਦਾ ਸਾਰਾ ਕੁਛ ਪੰਜ ਗਰਾਈਂ ਦਾ ਜਿਵੇਂ ਕਿ ਸਾਰਾ ਕੁਛ ਲਿਖਿਆ ਵੀ ਸੀ, ਐਡਰੈਸ ਵਗੈਰਾ।
ਹੂੰ।
ਉਦੋਂ ਉਹਨਾਂ ਨੇ ਫਿਰ ਫੋਨ ਲਾਇਆ ਸਾਨੂੰ ਵੀ ਆਹ।
ਉਹ ਚੌਂਕੀ 'ਚ ਬਿਠਾ ਲਈ ਸੀਗੀ।
ਹਾਂ,
ਠੀਕ ਆ, ਤੁਸੀਂ ਉਦੋਂ ਲੈ ਆਏ ਸੀਗੇ।
ਉਦੋਂ ਉਦੋਂ ਹੀ ਲੈ ਕੇ ਆਏ।
ਉਦੋਂ ਉਹੀ ਲਿਆਏ ਸੀ ਜੀ।
ਹੁਣ ਤੁਹਾਡੇ ਨਾਲ ਮਤਲਬ ਕਿ ਉਹਦਾ ਕੁੜੀ ਦਾ ਸਹੁਰਾ ਪਰਿਵਾਰ, ਤੁਹਾਡੀ ਧੀ ਦਾ ਸਹੁਰਾ ਪਰਿਵਾਰ ਜਾਂ ਨਾਲ ਰਲ ਕੇ ਤੁਹਾਡੇ ਨਾਲ ਮਤਲਬ ਕਿ ਲੱਭਦਾ ਪਿਆ?
ਹਾਂਜੀ।
ਉਹਦੀ ਸੱਸ ਨਾਲ ਜਾਂਦੀ ਹੈ ਤੁਹਾਡੀ?
ਨਹੀਂ
ਸੱਸ ਨਹੀਂ
ਹਾਂ, ਜਦ ਸੱਸ ਨਹੀਂ
ਸਾ
ਜਾਂਦੀ ਉਹਦੀ।
ਜਾਂਦੀ।
ਉਹ ਕਾਹਤੋਂ ਨਹੀਂ ਜਾਂਦੀ?
ਉਹਦੇ ਘਰ ਵਾਲਾ ਵੀ ਨਹੀਂ ਜਾਂਦਾ।
ਕਾਹਤੋਂ?
ਪਤਾ ਨਹੀਂ ਜੀ ਸਾਨੂੰ, ਉਹ ਤਾਂ ਕਹਿੰਦਾ ਤੁਸੀਂ ਆਪੇ ਲੱਭ ਕੇ ਲਿਆਓ। ਉਹਦੀ ਸੱਸ ਨੇ ਆਖਿਆ ਸੀ ਸਾਨੂੰ ਵੀ ਆਪੇ ਪਹਿਲਾਂ ਲਿਆਂਦੀ ਸੀ ਜਿਵੇਂ ਹੁਣੇ ਲਿਆਓ ਉਹਨੂੰ ਕਹਿੰਦੇ।
ਅੱਛਾ।
ਹਾਂਜੀ।
ਠੀਕ ਹੈ, ਮਤਲਬ ਕਿ ਉਹ ਤੁਹਾਡੇ ਨਾਲ ਖੜਦੇ ਨਹੀਂ ਹੈਗੇ।
ਨਹੀਂ ਜੀ, ਉਹਦੇ ਸੌ ਦੇ ਨਨਾਣਾਂ ਜਾਂਦੀਆਂ, ਨਣਦੋਈਏ ਜਾ ਵੜਦੇ ਆ ਤੇ ਬਾਕੀ ਹੋਰ ਨਹੀਂ, ਸੱਸ ਨਹੀਂ ਜਾਂਦੀ, ਘਰ ਵਾਲਾ ਨਹੀਂ ਜਾਂਦਾ ਜੀ।
ਹੂੰ। ਹੂੰ, ਸੱਸ ਨਹੀਂ ਜਾਂਦੀ। ਹੂੰ। ਅੱਜ ਤੁਸੀਂ ਉਹਨਾਂ ਦੇ ਭਰਜਾਈ ਹੋ।
ਹਾਂਜੀ।
ਮੈਂ ਪਹਿਲੀ ਵਾਰੀ ਦੇਖਿਆ, ਪਹਿਲੀ ਵਾਰੀ ਦੇਖਿਆ ਕਿ ਕੋਈ ਭਰਜਾਈ ਆਪਦੀ ਨਨਾਣ ਲਈ ਰੋ ਰਹੀ ਹੈ। ਪੂਰਾ ਪਰਿਵਾਰ ਰੋ ਰਿਹਾ। ਅਸੀਂ ਨਾਲ ਨਾਲ ਭੈਣ ਦੀ, ਵੈਸੇ ਤਾਂ ਕਹਿ ਦਿੰਦੇ ਆ ਕਿ ਧੀਆਂ ਦੀਆਂ ਫੋਟੋਆਂ ਵੀਡੀਓ ਤੇ ਨਹੀਂ ਪਾਉਣੀਆਂ ਚਾਹੀਦੀਆਂ, ਪਰ ਅਸੀਂ ਉਹ ਭੈਣ ਦੀ ਵੀਡੀਓ ਤੁਹਾਨੂੰ ਜ਼ਰੂਰ ਸਾਫ਼ ਸੁਥਰੀ ਵੀਡੀਓ ਦਿਖਾਵਾਂਗੇ ਤਾਂ ਕਿ ਜਿਹੜੇ ਹੋਰ ਵੀਰ ਭੈਣ ਹੈਗੇ ਆ ਉਹਨੂੰ ਦੇਖ ਸਕਣ ਤੇ ਦੇਖ ਕੇ ਜਿਹੜਾ ਹੈਗਾ ਇਹ ਉਹਨੂੰ ਉਹਦੇ ਸਹੀ ਟਿਕਾਣੇ ਤੇ ਪ- ਪਹੁੰਚਾ ਦੇਣ, ਕਿਉਂਕਿ ਪਰਿਵਾਰ ਜਿਹੜਾ ਹੈਗਾ ਪੂਰਾ ਦੁਖੀ ਹੈਗਾ। ਇੱਧਰ ਬਾਪੂ ਜੀ ਦੀ ਗੱਲ ਕਰਦੇ ਆ, ਬਾਪੂ ਜੀ ਥੋੜ੍ਹਾ ਥੋੜ੍ਹਾ ਬੋਲਦੇ ਨੇ, ਇਹਨਾਂ ਨੂੰ ਕਹਿੰਦੇ ਅਧਰੰਗ ਹੋਈ ਵੀ ਆ, ਪਰ ਧੀ ਧੀ ਹੁੰਦੀ ਆ ਹਨਾ। ਪਿਓ ਦੀਆਂ ਅੱਖਾਂ ਦੇ ਵਿੱਚ ਹੰਝੂ ਆ। ਅੱਜ ਪੁਲਿਸ ਪ੍ਰਸ਼ਾਸਨ ਦੇ ਕੋਲੇ ਤੁਸੀਂ ਕਿਹੜੀ ਚੌਂਕੀ 'ਚ ਗਏ ਸੀਗੇ?
ਉੱਥੇ ਹੀ ਸੀਗਾ ਪੰਜ ਗਰਾਈਂ ਜੀ।
ਅੱਛਾ।
ਹਾਂ, ਉਹਨਾਂ ਨੇ ਅਸੀਂ ਕੱਲ੍ਹ ਹੀ ਗਏ ਸੀਗੇ ਜੀ ਅਤੇ ਕੱਲ੍ਹ ਉਹਨਾਂ ਨੇ ਸਾਡੀ ਚੰਗੀ ਤਰ੍ਹਾਂ ਗੱਲ ਨਹੀਂ ਸੁਣੀ।
ਕੀ ਕਹਿੰਦੇ?
ਉਹ ਕਹਿੰਦੇ ਵੀ ਅਸੀਂ ਜਾ ਕੇ ਉਹਨਾਂ ਕੋਲ ਬੈਠੇ, ਉਹ ਕਹਿੰਦੇ ਵੀ ਐਂ ਕਰਕੇ ਵੀ ਸਾਡੇ ਕੋਲ ਤਾਂ ਪਹਿਲਾਂ ਤਾਂ ਕੁੜੀ ਸੀਗੀ ਉੱਥੇ ਕੋਈ, ਉਹਨੇ ਪਹਿਲਾਂ ਤਾਂ ਚੱਲ ਸਾਨੂੰ ਬੁਲਾਇਆ ਵਧੀਆ ਜੀ, ਅਤੇ ਬਾਅਦ ਵਿੱਚ ਕਹਿੰਦੀ ਉਹਨਾਂ ਨੂੰ ਆ ਜਾਣ ਦੇ।
ਹੂੰ। ਹੂੰ। ਹੂੰ।
ਉਹ ਉਹ ਆਏ ਨਹੀਂ ਸੀਗੇ ਜੀ ਉਹਦੇ ਸਹੁਰੇ।
ਅੱਛਾ।
ਅਤੇ ਫਿਰ ਅਸੀਂ ਆਖਿਆ ਵੀ ਚੱਲ ਤੁਸੀਂ ਉਹ ਕਰੋ ਵੀ ਉਹਨਾਂ ਨੂੰ ਖਿੱਚੋ। ਫਿਰ ਉਹ ਕਹਿੰਦੀ ਅਸੀਂ ਅਸੀਂ ਨਹੀਂ ਖਿੱਚ ਸਕਦੇ ਅਸੀਂ ਕੁਛ।
ਤੁਸੀਂ ਆਪਦੀ ਰਿਪੋਰਟ ਲਿਖਾ ਕੇ ਆਏ ਹੋ ਉੱਥੇ?
ਹਾਂ, ਉਹ ਉਹਨਾਂ ਨੇ ਲਿਖਾਈ ਵੀ ਰਿਪੋਰਟ।
ਸਹੁਰਿਆਂ ਨੇ ਲਿਖਾਈ ਵੀ ਹੈ?
ਹਾਂਜੀ।
ਕੀ ਲਿਖਾਇਆ ਉਹਨਾਂ ਨੇ, ਪਤਾ ਲੱਗਿਆ ਕੁਛ?
ਹਾਂਜੀ, ਉਹਨਾਂ ਨੇ। ਉਹ ਨਹੀਂ ਪਤਾ ਕੀ ਲਿਖਾਇਆ ਜੀ, ਉਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਨਹੀਂ ਗੀ। ਅਸੀਂ ਫਿਰ ਉਹਨਾਂ ਨੂੰ ਆ ਰੋਹ ਨਾਲ ਵੀ ਕਹੀ, ਆਖਿਆ ਚੱਲ ਜੀ ਤੁਸੀਂ ਨਹੀਂ ਕੋਈ ਹੱਲ ਕਰਨਾ, ਅਸੀਂ ਫਰੀਦਕੋਟ ਜਾ ਵੜਦੇ ਹਾਂ।
ਹੂੰ।
ਉਹ ਕਹਿੰਦੇ ਚਲੋ ਤੁਸੀਂ ਫਿਰ ਫਰੀਦਕੋਟ ਹੀ ਜਾ ਵੜੋ, ਇੱਥੇ ਸਾਡੇ ਕੋਲ ਹੱਲ ਹੈ ਨਹੀਂ ਗਾ ਕੋਈ।
ਅੱਛਾ, ਤੁਹਾਨੂੰ ਉਹਨਾਂ ਨੇ ਸ਼ਰੇਆਮ ਕਹਿਤਾ ਵੀ ਤੁਸੀਂ।
ਹਾਂ, ਉਹ ਹਾਂ ਉਹ ਕਹਿੰਦੇ ਜਿੱਥੇ ਮਰਜ਼ੀ ਜਾਓ।
ਉਹ ਕਹਿੰਦੇ ਜਿੱਥੇ ਮਰਜ਼ੀ ਜਾਓ, ਸਾਡੇ ਕੋਲੇ ਹੀ ਆਉਣੀ ਰਿਪੋਰਟ ਤੁਹਾਡੀ।
ਕੌਣ ਕੌਣ ਗਏ ਸੀ ਤੁਸੀਂ, ਕਿੰਨੇ ਜਾਣੇ ਗਏ ਸੀ?
ਅਸੀਂ ਆ ਸਾਰੇ ਜਣੇ ਸੀ, ਚਾਚਾ ਨਾਲ ਸੀਗਾ ਜੀ ਅਤੇ ਬਾਈ ਵੀ ਨਾਲ ਸੀ ਗੁਰਪ੍ਰੀਤ।
ਅ, ਗੁਰਪ੍ਰੀਤ ਵੀਰ ਜੀ, ਤੁਸੀਂ ਨਾਲ ਗਏ ਸੀ, ਕੀ ਕਹਿੰਦਾ ਪ੍ਰਸ਼ਾਸਨ?
ਪ੍ਰਸ਼ਾਸਨ ਹੀ ਨਾ ਥੋੜ੍ਹਾ ਉਹ ਇਹਦੀ ਭੂਆ ਵਰਗੇ ਆਉ- ਆਉਂਦੇ ਸੀਗੇ ਬਾਅਦ ਚ, ਉਹਨਾਂ ਨੂੰ ਅਸੀਂ ਲਾਈਨ ਉੱਠ ਗਏ ਸੀਗੇ ਤੇ ਅਸੀਂ
ਅਸੀਂ ਪਾਸੇ ਸੀ, ਕੋਲੇ ਹੈ ਹੀ ਨਹੀਂ ਸੀਗੇ।
ਅੱਛਾ
ਕੋਲੇ ਹੈ ਨਹੀਂ ਸੀਗੇ।
ਅਸੀਂ ਕੋਲੇ ਹੈ ਨਹੀਂ ਸੀਗੇ।
ਤੇ ਉਹ ਸਾਡੇ ਤੋਂ ਬਾਅਦ ਸਾਡੇ ਤੋਂ ਬਾਅਦ ਤਾਂ ਉਹ ਕਹਿੰਦੀਆਂ ਵੀ ਚੌਂਕੀ 'ਚ ਉਹਨਾਂ ਨੂੰ ਇਹਨਾਂ ਨੂੰ ਬਾਹਰ ਕੱਢਤਾ ਸੀ ਵਿਚਾਰਿਆਂ ਨੂੰ। ਇਹ ਰੋਈ ਜਾਂਦਾ ਸੀ ਸਾਡੇ ਜਾਂਦਿਆਂ ਨੂੰ ਇਹਦਾ ਡੈਡੀ।
ਅੱਛਾ, ਅੰਕਲ ਵੀ ਨਾਲ ਗਏ ਸੀਗੇ?
ਹਾਂ, ਇਹ ਵੀ ਨਾਲ ਗਏ ਸੀ।
ਇਹਨਾਂ ਤੋਂ ਤਾਂ ਤੁਰਿਆ ਨਹੀਂ ਜਾਂਦਾ ਸੀ ਫਿਰ।
ਇਹਨੂੰ
ਤੇ ਗੱਡੀ ਤੇ ਮਸਾਂ ਸੱਟ ਸੱਟ ਜਾਂਦੇ ਆ ਤਾਂ ਇਹ ਤਾਂ ਤੁਰਿਆ ਵੀ ਨਹੀਂ ਜਾਂਦਾ ਤੇ ਦਿਲ ਨਹੀਂ ਖੜਦਾ ਗਿਆ। ਆਂਦਾ ਮੈਂ ਨਾਲ ਜ਼ਰੂਰੀ ਜਾਣਾ।
ਹਾਂ
ਇਹਨਾਂ ਨੂੰ ਗੁੱਸੇ ਨਾਲ ਬਹੁਤ ਬੋਲੇ ਉਹ ਪੁਲਿਸ ਵਾਲਾ।
ਹੂੰ ਕੀ ਕਹਿੰਦਾ?
ਕੀ ਕਹਿੰਦਾ ਸੀ ਦੱਸ ਦਰਸ਼ਨ ਸਹੀ ਦੱਸ।
ਉਹ ਕਹਿੰਦੇ ਆ ਕਿ ਭਾਜੋ ਜੀ ਇੱਥੇ ਤੁਹਾਡੇ ਕੋਲੇ ਕੋਈ ਸਾਡੇ ਕੋਲੇ ਕੋਈ ਹੱਲ ਨਹੀਂ, ਕਹਿੰਦਾ ਜਿੱਧਰ ਮਰਜ਼ੀ ਜਾ ਵੜੋ, ਇੱਥੋਂ ਭਾਜੋ ਚੌਂਕੀ 'ਚੋਂ।
ਹਾਂ,
ਕੋਈ ਨਾਂ ਪਤਾ ਉਹਨਾਂ ਦਾ ਕੌਣ ਸੀ, ਕਿਹੜੇ ਇੰਚਾਰਜ ਸੀਗੇ?
ਉਹਨਾਂ ਦਾ ਨਾਂ ਨਹੀਂ ਪਤਾ।
ਨਹੀਂ, ਨਾਂ ਦਾ ਨਹੀਂ ਪਤਾ ਜੀ।
ਫੋਨ ਹੈਗਾ ਇਹਦੇ ਕੋਲੇ।
ਤਾਂ ਅੰਕਲ ਧੱਕੇ ਮਾਰੇ ਤੁਹਾਨੂੰ ਉਹਨਾਂ ਨੇ?
ਹਾਂਜੀ। ਨਹੀਂ ਜੀ, ਉਹ ਕਹਤਾ ਵੀ ਜਾਓ, ਐ ਨਹੀਂ ਸਾਡੇ ਕੋਲ ਹੱਲ ਹੱਲ ਹੀ ਨਹੀਂ।
ਤੁਹਾਡਾ ਹੱਲ ਹੈ ਨਹੀਂ ਕਹਿੰਦੇ। ਤੁਸੀਂ ਕਾਹਦੇ ਆਪਦੀ ਧੀ ਦੇ ਇਨਸਾਫ ਲਈ ਗਏ ਸੀ? ਧੀ ਧੀ ਨੂੰ ਕਿਹਾ ਸੀ ਵੀ ਲੱਭ ਲਓ।
ਹਾਂ,
ਕੋਈ ਨਾ, ਤੁਸੀਂ ਰੋਵੋ ਨਾ, ਚੁੱਪ ਕਰ ਜਾਓ। ਦੇਖੋ ਜੀ, ਇੱਕ ਧੀ ਦੀ ਫਰਿਆਦ ਲੈ ਕੇ ਗਿਆ ਸੀ ਪੁਲਿਸ ਪ੍ਰਸ਼ਾਸਨ। ਆਪਾਂ ਕਹਿੰਦੇ ਆ ਕਿ ਇੱਥੋਂ ਦਾ ਪ੍ਰਸ਼ਾਸਨ ਕਿਉਂ ਬਣਾਇਆ ਜਾਂਦਾ ਹੈ? ਪੁਲਿਸ ਪ੍ਰਸ਼ਾਸਨ ਕਿ ਲੋਕਾਂ ਦੀ ਮਦਦ ਕੀਤੀ ਜਾਵੇ, ਠੀਕ ਹੈ।
ਹਾਂਜੀ।
ਤੇ ਇੱਥੇ ਪੁਲਿਸ ਪ੍ਰਸ਼ਾਸਨ ਵੀ ਅੱਜ ਮੈਨੂੰ ਲੱਗਦਾ ਆਪਦੀ ਖਾਨਾ ਪੂਰਤੀ ਕਰਨ ਜੋਗਾ ਹੀ ਰਹਿ ਗਿਆ ਹੈਗਾ ਏ। ਤੇ ਇੱਥੋਂ ਤੱਕ ਕਿ ਇਹਨਾਂ ਦੀ ਰਿਪੋਰਟ ਵੀ ਨਹੀਂ ਲਿਖੀ ਹੈਗੀ ਕਿ ਵੀ ਇਹ ਆਪਦੀ ਧੀ ਨੂੰ ਲੱਭਣ ਦੇ ਲਈ ਜਿਹੜਾ ਹੈਗਾ ਉੱਥੇ ਗਏ ਸੀ। ਪੂਰਾ ਪਰਿਵਾਰ ਰੋ ਰਿਹਾ ਏ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ ਇਹਨਾਂ ਦੀ ਜਿਹੜੀ ਹੈਗੀ ਆ ਬਾਂਹ ਫੜੀ ਜਾਵੇ, ਇਹਨਾਂ ਦੇ ਜਿਹੜੀ ਧੀ ਹੈਗੀ ਆ ਉਹਨਾਂ ਨੂੰ ਮਤਲਬ ਕਿ ਉਹਦੀ ਭਾਲ ਕੀਤੀ ਜਾਵੇ, ਭਾਲ ਕਰਕੇ ਉਹਨਾਂ ਨੂੰ ਪੂਰੇ ਪਰਿਵਾਰ ਨੂੰ ਜਿਹੜਾ ਹੈਗਾ ਉਹਦੇ ਹਵਾਲੇ ਕੀਤਾ ਜਾਵੇ। ਸੋ ਅਸੀਂ ਬਾਕੀ ਜਿਹੜਾ ਹੈਗਾ ਕੁੜੀ ਦੇ ਸਹੁਰੇ ਪਰਿਵਾਰ ਦਾ ਵੀ ਪੱਖ ਜਾਣਨ ਦੀ ਪੂਰੀ ਕੋਸ਼ਿਸ਼ ਕਰਦੇ ਹੈਗੇ ਆ, ਉਹਨਾਂ ਨਾਲ ਰਾਬਤਾ ਕਾਇਮ ਕਰਦੇ ਆ। ਬਾਕੀ ਕੋਸ਼ਿਸ਼ ਸਾਡੀ ਇਹ ਵੀ ਹੈਗੀ ਆ ਕਿ ਅਸੀਂ ਥਾਣਾ ਦੇ ਜਿਹੜੇ ਵਿੱਚ ਪੁਲਿਸ ਪ੍ਰਸ਼ਾਸਨ ਹੈਗੇ ਆ ਉਹਨਾਂ ਦਾ ਵੀ ਪੱਖ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ ਤੇ ਪੂਰੇ ਪਰਿਵਾਰ ਦੇ ਨਾਲ ਖੜ੍ਹੇ ਆ। ਬਾਕੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਅਸੀਂ ਪਬਲਿਕ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਆਪਦੇ ਮੀਡੀਆ ਦੇ ਰਾਹੀਂ ਕਿ ਜੇਕਰ ਤੁਹਾਨੂੰ ਇਸ ਭੈਣ ਦਾ ਕਿਤੇ ਵੀ ਪਤਾ ਲੱਗਦਾ, ਤੁਹਾਨੂੰ ਕਿਤੇ ਵੀ ਦਿਖਦੀ ਆ, ਤਾਂ ਅਸੀਂ ਜਿਹੜਾ ਹੈਗਾ ਏ ਵੀਡੀਓ ਦੇ ਵਿੱਚ ਨੰਬਰ ਪਾਵਾਂਗੇ, ਤਾਂ ਤੁਸੀਂ ਉਸ ਨੰਬਰ 'ਤੇ ਕਾਲ ਕਰਕੇ ਪਲੀਜ਼ ਸਾਨੂੰ ਇਸ ਭੈਣ ਨੂੰ ਲੱਭਣ ਦੇ ਵਿੱਚ ਸਾਡਾ ਸਾਥ ਜ਼ਰੂਰ ਜ- ਦੇਣਾ ਜੀ।
ਉਹਨਾਂ ਦੇ ਘਰ ਵਾਲੇ ਮੇਰੀ ਭੈਣ ਦੀ ਉਹ ਲੱਗੇ ਵੀ ਆ ਸੀਰੀ ਅਤੇ ਅਕਸਰ ਉਹ ਹਾਂ ਉਹ ਕੰਮ ਕੁਮ ਕਰਦੇ।
ਅੱਛਾ, ਉਹਦੇ ਘਰ ਵਾਲਾ।
ਉਹਨੇ ਇਹ ਗੱਲ ਕਹਿ ਤੀ, ਉਹ ਕਹਿੰਦਾ ਉਹਦੀ ਆਪਦੀ ਮਾਂ ਨੂੰ ਵੀ ਇਹ ਗੱਲ ਕਹੀ ਹੈ, ਤੁਸੀਂ ਆਪ ਹੀ ਲੱਭ ਕੇ ਲਿਆਓ, ਮੈਂ ਨਹੀਂ ਜਾਣਾ।
ਅੱਛਾ,
ਹਾਂ, ਉਹਨੇ ਇਹ ਗੱਲ ਕਹੀ ਆ ਮੁੰਡੇ ਨੇ।
ਜਦੋਂ ਘਰੋਂ ਕੱਢੀ ਉਵੇਂ ਗਿਆ।
ਵੀ ਉਹਨੇ ਆਪਦੇ ਮੁੰਡੇ ਨੇ, ਤੁਹਾਡੇ ਜੀਜੇ ਨੇ ਵੀ ਆਪਦੀ ਮਾਂ ਨੂੰ ਗੱਲ ਕਹਿਤੀ ਵੀ ਆਪੇ ਲੱਭ ਲਿਆਓ।
ਹਾਂ, ਉਹਦੇ ਹਾਂ ਹਾਂ ਆਪਦੀ ਮਾਂ ਨੂੰ ਗੱਲ ਇਹ ਗੱਲ ਕਹੀ ਆ, ਕਹਿੰਦਾ ਤੂੰ ਆਪ ਹੀ ਲੱਭ ਕੇ ਲਿਆ, ਮੈਂ ਨਹੀਂ ਜਾਣਾ ਗਾ।
ਉਹਨੂੰ ਸੱਤਾ ਕਹਿ ਦਿੰਦੇ ਆ ਜੀ, ਜਿਹੜਾ ਸੀਰੀ ਲੱਗਾ ਜਿਉਂਦਾ ਤੇ ਉਹ ਸੱਤਾ ਕਰਦਾ ਤੂੰ ਜਸਿਆ ਨਹੀਂ ਮੰਨਦੇ ਆ।
ਵੀ ਮੰਨ ਲਾ ਉਹ ਉਹ ਊਂ ਕਹਿ ਊਂ ਤਾਂ ਕਹਿੰਦੇ ਵੀ ਉਹ ਉਹਦੀ
ਜਾਣ ਕੇ ਸੱਤਾ ਕਹਿੰਦਾ ਵੀ ਇਹਨੂੰ ਪਾਲਣਾ ਕਰਨੀ ਪੈ ਜੇ।
ਅੱਛਾ, ਮੁੰਡੇ ਨੂੰ ਜਾਣ ਕੇ ਸਿੱਧਾ ਕਹਿ ਦਿੰਦੇ ਆ, ਊਂ ਚੰਗਾ
ਕੋਈ ਨਹੀਂ ਜੀ। ਹਾਂ
ਹਾਂ ਜੀ,
ਭਲਾ ਏ।
ਹਾਂ,
ਹਾਂ, ਚੰਗਾ ਭਲਾ ਤਾਂ ਫੇਰ ਹੀ ਮੁੰਡਾ ਹੋਇਆ ਜੀ, ਵਧੀਆ ਹੈ।
ਨਹੀਂ ਜੀ, ਉਹ
ਅੱਛਾ, ਬੇ ਤੁਹਾਡੀ ਬੇਟੀ ਦੇ ਮੁੰਡਾ ਹੋਇਆ ਹੈਗਾ।
ਹਾਂ ਹਾਂ, ਮੁੰਡਾ ਨੌਂ ਸਾਲਾਂ ਦਾ ਜੀ।
ਤਗੜਾ ਜੇ
ਅੱਛਾ
ਹਾਂ।
ਇਹਦੇ ਜਿੱਟਾ ਚ ਮੁੰਡੇ ਜੱਟਾ।
ਸਾਰਾ ਕੰਮ ਕਰਦਾ ਜੀ, ਜ਼ਿਮੀਂਦਾਰਾਂ ਦਾ ਸਾਰਾ ਕੰਮ ਕਰਦਾ, ਸ ਪਸ਼ੂਆਂ ਪਸ਼ੂ ਸਾਂਭਦਾ, ਗਾਂ ਧਾਰਾਂ ਧੂਰਾਂ ਸਾਰਾ ਕੁਛ, ਜ਼ਿੰਮੇਵਾਰੀ ਸਾਰੀ ਉਹਦੇ ਕੋਲ ਹੈ ਜੀ ਉਹਨਾਂ ਦੇ ਜ਼ਿਮੀਂਦਾਰਾਂ ਜਿਹਦੇ ਲੱਗਿਆ ਜੀ ਉਹ।
ਜੀ।
ਅਤੇ ਹਜੇ ਉਹ ਕਹਿ ਦਿੰਦੇ ਆ ਕਿ ਸਿੱਧਾ ਸਾਦਾ ਇਹ।
ਸੱਸ
ਹੂੰ
ਠੀਕ ਹੈ।
ਸੱਸ ਸਹੁਰਿਆਂ ਨੂੰ ਕੱਚਾ ਜਾਵੇ ਜੋ ਤੇ ਸਹੁਰਿਆਂ ਨੂੰ ਸਾਰੀ ਪੜਤਾਲ ਹੋ ਜੋ ਜੀ।
ਕਿਤੇ ਨਾ ਕਿਤੇ ਜੇ ਪੂਰੀ ਵੀਡੀਓ ਨੂੰ ਦੇਖੀਏ ਤਾਂ ਕਿਤੇ ਨਾ ਕਿਤੇ ਸ਼ੱਕ ਸਹੁਰੇ ਪਰਿਵਾਰ ਤੇ ਵੀ ਜਾਂਦਾ ਹੈ, ਕਿਉਂਕਿ ਦੇਖੋ ਇੱਕ ਮਹੀਨਾ ਹੋਣ ਵਾਲਾ ਧੀ ਨੂੰ ਘਰੋਂ ਗਈ ਨੂੰ, ਤਾਂ ਸਹੁਰੇ ਪਰਿਵਾਰ ਵੱਲੋਂ ਦੱਸਿਆ ਨਹੀਂ ਜਾਂਦਾ ਕਿ ਵੀ ਤੁਹਾਡੀ ਧੀ ਘਰੋਂ ਚਲੀ ਗਈ ਹੈ।
ਜਿੰਨਾ ਚਿਰ
ਤਿੰਨਾਂ ਦਿਨਾਂ ਬਾਅਦ ਪਰਿਵਾਰਾਂ ਨੂੰ ਬਾਹਰੋਂ ਪਤਾ ਲੱਗਦਾ। ਪਰ ਕਿਤੇ ਨਾ ਕਿਤੇ ਜਿਵੇਂ ਇਹ ਦੱਸਿਆ ਕਿ ਉਹਨਾਂ ਨੇ ਆਪਦੇ ਇਹਨਾਂ ਦੇ ਜਵਾਈ ਨੂੰ ਉਹਦੀ ਮਾਂ ਭੋਲਾ ਭਾਲਾ ਦੱਸਦੀ ਹੈ, ਪਰ ਇਹ ਕਹਿੰਦੇ ਕਿ ਉਹ ਕਿਸੇ ਜੱਟ ਜ਼ਿਮੀਂਦਾਰ ਦੇ ਘਰੇ ਸੀਰੀ ਦਾ ਕੰਮ ਕਰਦਾ ਤੇ ਵਧੀਆ ਕੰਮ ਕਰਦਾ, ਤੇ ਉਹਦੇ ਇਹਨਾਂ ਦੇ ਖੁਦ ਬੱਚਾ ਵੀ ਹੈਗਾ, ਇਹਨਾਂ ਦਾ ਦੋਹਤਾ ਵੀ ਹੈਗਾ, ਇਹ ਕੁੜੀ ਦਾ ਬੇਟਾ ਵੀ ਹੈਗਾ। ਪਰ ਅਸੀਂ ਪੁਲਿਸ ਨੂੰ ਇਹੀ ਕਹਿੰਦੇ ਹਾਂ ਕਿ ਇਸ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਦੀ ਧੀ ਜਿਹੜੀ ਹੈਗੀ ਆ ਇਹਨਾਂ ਦੇ ਹਵਾਲੇ ਕੀਤੀ ਜਾਵੇ।
ਉਹ ਵਿਸ਼ਾ ਤੋਂ ਤੇ ਸਾਸਾਂ ਦੀ ਪਹੁੰਚਣ ਲਈ ਫਿਰਦੇ ਸੀ, ਉਹਦੇ ਫੋਨ ਕਰਦੇ ਹਨ। ਤੀਜੇ ਦਿਨ ਦਾ ਕੁਛ ਦਾ ਕੁਛ ਹੋ ਜਾਂਦਾ ਤੀਜੇ ਦਿਨ- ਹਾਂ, ਤੀਜੇ ਦਿਨ।
ਵੀ ਤੁਹਾਨੂੰ ਲੇਟ ਦੱਸਿਆ ਹੈ। ਬਾਪੂ ਦਾ ਬਾਪੂ ਦੀ ਸਮਝ ਘੱਟ ਆਉਂਦੀ ਹੈ, ਪਰ ਮੈਂ ਇਹ ਗੱਲ ਸਮਝੀ ਕਿ ਬਾਪੂ ਇਹ ਕਹਿਣਾ ਚਾਹੁੰਦੇ ਆ ਕਿ ਜੁਲਾਈ ਬਾਈ ਬਾਈ ਜੁਲਾਈ ਨੂੰ ਬਾਈ ਜੁਲਾਈ ਨੂੰ ਘਰੋਂ ਕੁੜੀ ਗਈ ਹੈ ਤੇ ਤਿੰਨਾਂ ਦਿਨਾਂ ਬਾਅਦ ਸਹੁਰਾ ਪਰਿਵਾਰ ਨਹੀਂ ਦੱਸਦਾ, ਇਹਨਾਂ ਨੂੰ ਕਿਵੇਂ ਨਾ ਕਿਵੇਂ ਖਬਰ ਮਿਲਦੀ ਹੈ।
ਹਾਂਜੀ ਹਾਂਜੀ।
ਅੱਜ ਜੇ ਗੱਲ ਕਰੀਏ ਤਾਂ ਮਹੀਨਾ ਹੋਣ ਦਾ ਸਮਾਂ ਆ ਚੁੱਕਿਆ, ਜੇ ਕਿਤੇ ਉਦੋਂ ਹੀ ਦੱਸਿਆ ਹੁੰਦਾ ਤੇ ਸ਼ਾਇਦ ਭਾਲ ਕਰ ਲੈਂਦੇ, ਹਨਾ, ਨੇੜੇ ਤੇੜੇ ਹੀ ਖੜੇ ਹੋ।
ਹਾਂ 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 ਜੀ, ਹਾਂਜੀ, ਉਹ ਉਹ ਤੋਂ ਭਾਲ ਹੋ ਜਾਂਦੀ ਸੀ।
ਹਾਂ
ਤੀਜੇ ਦਿਨ ਉਹ ਕਿਤੇ ਕਿਤੇ ਵਤਾ ਪੈਂਦਾ।
ਬਾਪੂ, ਕਿਤੇ ਸ਼ੱਕ ਤਾਂ ਨਹੀਂ ਕੋਈ ਵੀ ਜੇ ਸਾਡੀ ਧੀ ਨੂੰ ਕਿਤੇ ਉਹਦੇ ਸਹੁਰੇ ਪਰਿਵਾਰ ਨੇ ਕਿਤੇ ਗੁੰਮ ਗੁੰਮ ਕੀਤਾ ਹੋਵੇ? ਕੋਈ
ਕਹਿ ਨਹੀਂ ਜੀ ਸਕਦੇ, ਪਰ ਸਾਨੂੰ ਸ਼ੱਕ ਨਹੀਂ।
ਕਹਿ ਨਹੀਂ ਸਕਦੇ ਕੁਛ,
ਕਹਿ ਨਹੀਂ ਸਕਦੇ, ਸਾਨੂੰ ਸ਼ੱਕ ਨਹੀਂ।
ਉਹ ਸ਼ੱਕ ਨਹੀਂ ਹੈਗਾ।
ਹਾਂ ਵੀ ਪੜਾਉਣਾ ਵੀ ਜਾ ਸਕਦਾ, ਪਾਲਣਾ ਕੁੜੀਆਂ ਵੀ ਜਾ ਸਕਦੀਆਂ, ਕੋਈ ਨਹੀਂ ਜਾਂਦਾ ਜੀ ਉਹਨਾਂ।
ਬਾਪੂ ਦਾ ਕਹਿਣਾ ਕਿ ਮੇਰੀ ਧੀ ਦੇ ਘਰ ਵਾਲਾ ਇਹਨਾਂ ਦਾ ਜਵਾਈ ਵੀ ਜਾ ਸਕਦਾ ਸੀ, ਉਹਦੀਆਂ ਨਨਾਨਾਂ ਵੀ ਜਾ ਸਕਦੀਆਂ ਸੀ, ਸੱਸ ਵੀ ਭਾਲ ਕਰ ਸਕਦੀ ਸੀ।
ਹਾਂ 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 ਜੀ, ਕੋਈ ਨਹੀਂ ਜਾਂਦਾ ਜੀ, ਨਾ ਸੱਸ ਜਾਂਦੀ।
ਹੂੰ
ਕੱਲਾ ਸਾਨੂੰ ਕਿਤਾ ਇੱਕੋ ਮੁੰਡਾ ਗਾਂ ਮੈਂ ਛੱਡੀ ਪਤਾ ਇੱਥੇ ਕਿੱਥੋਂ ਖਾਈਏ।
ਉਹੀ ਕੰਮ ਕਰਨ ਕਰਨ ਵਾਲਾ ਕੱਲਾ ਕੱਲਾ ਮੁੰਡਾ ਤੁਹਾਡਾ।
ਹਾਂ ਹਾਂਜੀ।
ਕਿੰਨ ਅੱਜ ਲੱਭੀ ਜਾਂਦੇ ਚਾਰੇ ਪਾਸੇ, ਕਿੱਥੇ ਕਿੱਥੇ ਬਾਈ ਜਾ ਆਏ ਤੁਸੀਂ?
ਅਸੀਂ ਤਾਂ ਜੀ ਕੇਰਾਂ ਸਾਰਾ ਏਰੀਆ ਗਾਹਦਾ, ਅੰਮ੍ਰਿਤਸਰ ਜਾਏ, ਇੱਧਰ ਫਰੀਦਕੋਟ ਸਾਰਾ, ਬਠਿੰਡਾ ਜੀ, ਰਾਮਿਆਣਾ ਸਾਰਾ, ਇੱਧਰ ਨੇੜੇ ਨੇੜੇ ਪਿੰਡ ਸਾਰੇ।
ਅੱਛਾ, ਫੋਟੋਆਂ ਵੀ ਫੋਟੋ ਫੋਟੋ ਬਣਾ ਕੇ ਲਾਈਆਂ ਕਿਤੇ ਬਾਈ ਉਹਦੀਆਂ?
ਹਾਂ, ਅਸੀਂ ਫੋਟੋਆਂ ਵੀ ਦਵਾ ਫੋਟੋਆਂ ਵੀ ਬਣਾ ਕੇ ਦਿਖਾ ਆਉਂਦੇ ਹਾਂ ਜੀ ਅਤੇ ਗੁਰਦੁਆਰਿਆਂ 'ਚ ਹੋਕਾ ਵੀ ਦਵਾ ਕੇ ਆਉਂਦੇ ਹਾਂ ਹਰੇਕ ਪਿੰਡ ਪਿੰਡ ਜਾ ਕੇ।
ਐਸ ਮੁੰਡੇ ਦੀ ਗੱਡੀ ਜਾਂਦੀ ਹੈ
ਅਤੇ ਆਹ
ਅੱਛਾ, ਆ ਬਾਈ ਦੀ।
ਐਸ।
ਹਾਂ, ਇਹਨਾਂ ਦੀ ਅਸੀਂ ਗੱਡੀ ਲੈ ਕੇ ਜਾਂਦੇ ਹਾਂ।
ਅੱਛਾ ਬਾਈ, ਤੁਸੀਂ ਵੀ ਉਹਨੇ ਦਿਨਾਂ ਦੇ ਨਾਲ ਹੀ ਤੁਰੇ ਫਿਰਦੇ ਹੋ?
ਹਾਂ, ਮੈਨੂੰ ਤਾਂ ਦੋ ਤਿੰਨ ਦਿਨ ਹੋ ਗਏ ਨਾਲ ਜਾਂਦੇ ਨੂੰ।
ਹੂੰ ਪਰ ਕੁਛ ਨਹੀਂ ਪਤਾ ਲੱਗਿਆ।
ਹਾਂ, ਨਹੀਂ ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ। ਇਹ ਚਾਚੇ ਨੂੰ ਅਸੀਂ ਜਦੋਂ ਕੋਈ ਸਾਨੂੰ ਕੋਈ ਮਤਲਬ ਕਿ ਕਿਸੇ ਪਾਸੋਂ ਫੋਨ ਆਉਂਦਾ ਵੀ ਜਾਂ ਕੁੜੀ ਇੱਥੇ ਆ ਉੱਥੇ, ਪਰ ਉਹ ਹੋਰ ਨਿਕਲ ਆਉਂਦੀ ਕੁੜੀ ਜੀ।
ਹੂੰ
ਅਸੀਂ ਜਾਂਦੇ ਜ਼ਰੂਰ ਆ ਲੱਭਣ ਜੀ।
ਜਾਣੇ ਜ਼ਰੂਰ ਆ।
ਹਾਂ, ਅਤੇ ਉਹ ਹੋਰ ਹੋਰ ਨਿਕਲ ਆਉਂਦੀ ਕੁੜੀ।
ਕੀ ਨਾਮ ਹੈ ਜੀ ਉਹਨਾਂ ਦਾ?
ਰਮਨਦੀਪ ਕੌਰ ਆ ਜੀ।
ਰਮਨਦੀਪ ਕੌਰ। ਅੰਕਲ ਜੀ ਦਾ ਕੀ ਨਾਂ ਹੈ?
ਰਮਨ ਆ, ਹਾਂਜੀ। ਇਹਦਾ ਨਾਂ ਮੋਹਨ ਸਿੰਘ ਆ ਮੇਰੇ ਡੈਡੀ ਦਾ ਨਾਂ ਜੀ।
ਤੁਸੀਂ ਜਿਹੜਾ ਉੱਥੇ ਕੁਛ ਵੀ ਸੱਚ ਦਰਖਾਸਤ ਤਾਂ ਤੁਹਾਡੀ ਲਿਖਾਈ ਨਹੀਂ ਹੈ ਨਾ, ਜਿਹੜੀ ਸਹੁਰੇ ਪਰਿਵਾਰ ਵੱਲੋਂ ਦਰਖਾਸਤ ਦਰਵਾਈ ਗਈ ਉਹ ਕੌਣ ਦਵਾ ਕੇ ਆਇਆ?
ਹਾਂ, ਉਹ ਉਹ ਉਹਦੀ ਸੱਸ ਦਵਾ ਕੇ ਆਈ ਕੁੜੀ ਦੀ।
ਉਹ ਤੇ
ਕੀ ਨਾਂ ਹੈ ਉਹਨਾਂ ਦਾ?
ਉਹਨਾਂ ਦਾ ਨਾਂ ਗਿਆਨ ਗਿਆਨ ਕੌਰ ਜੀ।
ਗਿਆਨ ਕੋਚ।
ਅੱਛਾ, ਗਿਆਨ ਕੌਰ ਦੇ ਨਾਂ।
ਹਾਂਜੀ, ਗਿਆਨ ਕੌਰ ਦੇ ਨਾਂ 'ਤੇ।
ਸੋ ਜੁੜੇ ਰਹਿਣਾ Awaaz Punjab Di channel ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਪਹਿਲਾਂ ਤੁਹਾਡਾ ਪੱਖ ਦਿਖਾਇਆ ਸੀ ਕਿ ਬਰਗਾੜੀ ਦੀ ਧੀ, ਪਰਿਵਾਰ ਰੋ ਰਿਹਾ ਹੈ, ਬੁਰਾ ਹਾਲ ਹੈ ਪਰਿਵਾਰ ਦਾ, ਕਹਿੰਦੇ ਕਿ ਸਾਡੀ ਧੀ ਲਾਪਤਾ ਹੋ ਗਈ ਹੈ।
ਸਾਨੂੰ ਤਿੰਨਾਂ ਦਿਨਾਂ ਬਾਅਦ ਪਤਾ ਲੱਗਦਾ ਕਿ ਸਾਡੀ ਧੀ ਸਹੁਰੇ ਘਰ ਦੇ ਵਿੱਚੋਂ ਚਲੀ ਗਈ ਹੈ। ਪਹਿਲਾਂ ਵੀ ਤੁਹਾਨੂੰ ਫੋਟੋ ਦਿਖਾਈ ਸੀ, ਹੁਣ ਅਸੀਂ ਖੜੇ ਹਾਂ ਦੂਜਾ ਪੱਖ, ਮਤਲਬ ਕਿ ਉਸ ਧੀ ਦੇ ਸਹੁਰੇ ਪਰਿਵਾਰ ਦੇ ਵਿੱਚ ਖੜੇ ਹੈਗੇ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਤੇ ਪਰ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇਹ ਤਸਵੀਰ ਫਿਰ ਦੁਬਾਰਾ ਤੋਂ ਸਾਂਝੀ ਕੀਤੀ ਜਾਵੇ ਕਿ ਲਾਪਤਾ ਕੁੜੀ ਦਾ ਨਾਮ ਅਮਨਦੀਪ ਕੌਰ ਹੈ, ਉਮਰ ਚਾਲੀ ਸਾਲ ਹੈ, ਪਿੰਡ ਪੰਜਗਰਾਈ ਜਿਹੜਾ ਹੈਗਾ ਇਹਦਾ ਸਹੁਰਾ ਪਰਿਵਾਰ ਹੈਗਾ ਤੇ ਫਰੀਦਕੋਟ ਜ਼ਿਲ੍ਹਾ ਪੈਂਦਾ ਏ। ਤੇ ਨਾਲ ਮੋਬਾਈਲ ਨੰਬਰ ਵੀ ਮੈਂਸ਼ਨ ਕੀਤਾ ਗਿਆ ਵੀ ਜੇਕਰ ਕਿਸੇ ਨੂੰ ਪਤਾ ਲੱਗਦਾ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਦੱਸ ਸਕਦੇ ਹੋ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਸੱਸ ਖੜੀ ਹੈਗੀ ਹੈ। ਪਹਿਲਾਂ ਆਪਾਂ ਇਹਨਾਂ ਨਾਲ ਜਾਣਕਾਰੀ ਲੈਂਦੇ ਹਾਂ। ਕੀ ਨਾਮ ਆ ਆਂਟੀ ਤੁਹਾਡਾ?
ਮੇਰਾ ਨਾਂ ਗਿਆਨ ਕੌਰ ਆ ਜੀ।
ਗਿਆਨ ਕੌਰ।
ਸਰਪੰਚ ਦੀ ਕੋਈ ਲੋੜ ਨਹੀਂ ਸੱਦਣ ਦੀ।
ਨਹੀਂ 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 ਜੀ।
ਠੀਕ।
ਅੱਛਾ, ਤੁਹਾਡਾ ਨਾਮ ਗਿਆਨ ਕੌਰ ਹੈ।
ਹਾਂਜੀ।
ਤੁਹਾਡੀ ਨੂੰਹ ਨੂੰ ਸੁਣਨ ਦੇ ਵਿੱਚ ਆਇਆ ਕਿ ਵੀ ਨਾ ਤਾਂ ਉਹਨੂੰ ਸੁਣਦਾ ਸੀ ਤੇ ਨਾ ਹੀ ਉਹ ਬੋਲ ਪਾਉਂਦੀ ਸੀ।
ਹਾਂ, ਨਾ ਹੀ ਉਹਨੂੰ ਸੁਣਦਾ ਨਾ ਬੋਲਦੀ, ਤੇ ਆ ਮੈਟਲ ਵੀ ਸੀਗੀ। ਆ ਜਿਹੜੀ ਮੈਂ ਦਵਾਈ ਆ ਜਿਹੜੀ ਮੈਂ ਦਵਾਈ ਖਵਾਉਂਦੀ, ਉਹ ਮੈਟਲ ਦੀ ਖਵਾਉਂਦੀ ਸਾਂ।
ਅੱਛਾ, ਦਿਮਾਗ ਤੋਂ ਵੀ ਅਪਸੈਟ ਸੀ। ਅੱਛਾ, ਉਹਨੂੰ ਦਵਾਈ ਖਵਾਉਂਦੇ ਸੀ ਤੁਸੀਂ?
ਹਾਂ ਵੀ ਕਾਟ ਵਿਖਾਓ, ਕਾਟ ਕਰੋ, ਸੱਦਾ ਫੜਾ ਕਾਟ, ਇਹਨਾਂ ਦੇ ਵਿੱਚ ਦੇਣਗੇ ਕਾਟ।
ਹਾਂ। ਅੱਛਾ, ਤੁਸੀਂ ਦਵਾਈ ਲਿਆਉਂਦੇ ਸੀ, ਕਿੱਥੋਂ ਲੈ ਕੇ ਆਉਂਦੇ ਸੀ?
ਉਹਨਾਂ ਨੇ ਬਹੁਤ ਜ਼ੋਰ ਲਾਇਆ।
ਆ ਫੜੇ ਫੋਟੋ।
ਆਹ ਵੇਖ, ਮੁੱਲਾਪੁਰ ਜਾ ਕੇ ਹੁਸਨਪੁਰ ਪਿੰਡ ਆ, ਚਾਲੀ ਰੁਪਈਏ ਲਾ ਕੇ ਫੇਰ ਜਾਂਦੀ ਸੀ ਲੁਧਿਆਣੇ ਕੋਲੇ।
ਮੈਂ ਇਹ ਕਾਰਡ ਦੀਆਂ ਤਸਵੀਰਾਂ ਵੀ ਸਾਂਝੀਆਂ ਕਰੂੰਗੀ।
ਇਹਨਾਂ ਨੇ ਤਾਂ ਇੱਕ ਦਿਨ ਨੀ ਕਦੇ ਰੱਖਿਆ ਸੀ।
ਮੈਂ ਦੱਸਦੀ ਹਾਂ ਕਿ ਇਹ ਮਨੁੱਖਤਾ ਦੀ ਸੇਵਾ, ਜਿੱਥੇ ਬਾਈ ਗੁਰਪ੍ਰੀਤ ਜੀ, ਤੁਸੀਂ ਆਮ ਹੀ ਸੋਸ਼ਲ ਮੀਡੀਆ ਤੋਂ ਸੇਵਾ ਵਾਲਾ ਕਾਰਡ ਹੈ, ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਗੁਰਪ੍ਰੀਤ ਵੀਰ ਜੀ ਜੋ ਸਮਾਜ ਦੀ ਸੇਵਾ ਕਰਦੇ ਆ, ਹਰੇਕ ਲੋਕਾਂ ਨੂੰ ਸਾਂਭਦੇ ਹੈਗੇ ਆਪਣਾ ਪਰਿਵਾਰ ਬਣਾ ਕੇ।
ਆਵੇ ਨਾ ਫਰੀਦਕੋਟ ਫਰੀਦਕੋਟ।
ਤਾਂ ਮਾਤਾ ਜੀ ਦਾ ਕਹਿਣਾ ਹੈ ਕਿ ਮੇਰੀ ਜਿਹੜੀ ਨੂੰਹ ਸੀਗੀ ਉਹ ਦਿਮਾਗੀ ਅਪਸੈਟ ਸੀ ਤੇ ਮੈਂ ਇੱਥੋਂ ਦਵਾਈ ਲੈ ਕੇ ਆਉਂਦੀ ਸੀਗੀ, ਤੇ ਇਹ ਕਾਰਡ ਵੀ ਜਿਹੜਾ ਹੈਗਾ ਇਹ ਮਾਤਾ ਜੀ ਕੋਲ ਹੈਗਾ ਤੇ ਅਮਨਦੀਪ ਕੌਰ ਇਹਨਾਂ ਦੀ ਨੂੰਹ ਦੇ ਨਾਮ ਦਾ ਹੀ ਬਣਿਆ ਹੋਇਆ। ਮਾਤਾ, ਜਿਹੜੀ ਪਹਿ ਤੁਹਾਡੀ ਨੂੰਹ ਸੀਗੀ ਉਹ ਪਹਿਲਾਂ ਵੀ ਕਦੋਂ ਘਰੋਂ ਜਾ ਵੜਦੀ ਸੀ ਕਿ ਪਹਿਲੀ ਵਾਰੀ ਗਈ ਆ?
ਨਹੀਂ ਜੀ, ਇਹ ਨਾ ਛੇ ਸੱਤ ਸਾਲ ਹੋ ਗਏ ਹੈਂ, ਉਦੋਂ ਵੀ ਉੱਠ ਗਈ ਸੀ। ਉਦੋਂ ਤੇ ਇਹਦੇ ਕੋਲ ਆਧਾਰ ਕਾਰਡ ਸੀਗਾ। ਉਦੋਂ ਸਾਨੂੰ ਰਾਮਾ ਮੰਡੀੋਂ ਹਸਪਤਾਲ ਕੋਈ ਛੱਡਿਆ ਆ ਉਹਨੂੰ ਵੀ ਵਿਚਾਰੀ ਰੁਲ ਗਈ।
ਅੱਛਾ। ਹਾਂ।
ਉਹਨਾਂ ਨੇ ਆਧਾਰ ਕਾਰਡ ਚੱਕ ਲਿਆ ਤੇ ਮੇਰਾ ਨੰਬਰ ਲੱਗ ਗਿਆ। ਅਸੀਂ ਉਦੋਂ ਹੀ ਗੱਡੀ ਚੱਕੀ ਤੇ ਲੈ ਗਏ।
ਅੱਛਾ।
ਹੁਣ ਨਾ ਤਾਂ ਆਧਾਰ ਕਾਰਡ ਗਈ, ਆਧਾਰ ਕਾਰਡ ਵੀ ਬਾਹਰੇ ਪਿਆ, ਵੋਟ ਕਾਰਡ ਵੀ ਉਹਦਾ ਬਾਹਰੇ ਪਿਆ, ਕੁਛ ਵੀ ਨਹੀਂ ਲੈ ਕੇ ਗਈ।
ਲੈ। ਅੱਛਾ।
ਆਵੇ ਕਾਹਦੇ ਨਾਲ?
ਹੂੰ। ਜਦੋਂ ਤੁਹਾਡੇ ਪੁੱਤ ਦਾ ਵਿਆਹ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ, ਇਹਨਾਂ ਦੇ ਵਿਆਹ ਹੋਏ ਨੂੰ?
ਇੱਕੀ ਸਾਲ ਹੋ ਗਏ, ਮਾਰਚ ਤੋਂ ਇੱਕੀਵਾਂ ਸਾਲ ਲੱਗ ਗਿਆ ਪਤਾ।
ਇੱਕੀ ਸਾਲ।
ਹਾਂ,
ਮਾਤਾ, ਧੰਨ ਜੇਰਾ ਤੇਰਾ ਵੀ ਦੇਖੋ, ਇੱਕ ਤਾਂ ਉਹ ਬੋਲ ਨਹੀਂ ਸਕਦੀ ਸੀ, ਇੱਕ ਸੁਣ ਨਹੀਂ ਸਕਦੀ ਸੀ, ਹਨਾ?
ਇਹ ਤੇ ਮਿਲਣ ਵੀ ਨਹੀਂ ਜਾਂਦੇ ਸੀ। ਹਾਂ, ਸਾਡੇ ਆਂਢ ਗੁਆਂਢ ਨੂੰ ਪੁੱਛ ਲਾ ਉਹ।
ਤੇ ਤੁਹਾਨੂੰ ਪ- ਇੱਕ ਮਿੰਟ ਮੇਰੀ ਗੱਲ ਸੁਣੋ, ਤੁਹਾਡੀ ਨੂੰਹ ਜਿਹੜੀ ਸੀ ਨਾ ਤਾਂ ਬੋਲ ਸਕਦੀ ਸੀ ਨਾ ਸੁਣ ਸਕਦੀ, ਉਹ ਤੇਰਾ ਜੇਰਾ ਸੀ ਕਿ ਵੀ ਤੂੰ ਉਹਨੂੰ ਵਿਆਹ ਕੇ ਲਿਆਂਦਾ ਆਪਦੇ ਘਰੇ, ਤੇ ਫਿਰ ਤੁਸੀਂ ਮਾਤਾ ਉਦੋਂ ਦੇਖਿਆ ਨਹੀਂ ਕਿ ਵੀ ਹਨਾ ਇਹਨੂੰ ਬੋਲ ਨਹੀਂ ਸਕਦੀ, ਇੱਕ ਕਿ ਇਨਸਾਨੀਅਤ ਦੇ ਨਾਂ ਤੇ ਤੁਸੀਂ ਲੈ ਕੇ ਆਂਦੇ?
ਹਾਂ ਹਾਂ ਪੁੱਤ, ਮੇਰੀ ਸੁਣ ਪੁੱਤ ਗੱਲ, ਉਦੋਂ ਨਾ ਇਹਦੇ ਮਾਪਿਆਂ ਨੇ ਕਹਿੰਦੇ ਇਹ ਤਾਂ ਸੁਣਦਾ ਵੀ ਆ। ਅੱਗੇ ਮੇਰੇ ਜਾਂਦੀ ਨੂੰ ਮੈਂ ਕੱਲੀ ਜਾੜੀ, ਚਾਰ ਧੀਆਂ ਮੇਰੇ, ਮੈਨੂੰ ਆਂਦੀਆਂ ਤੂੰ ਲਈ ਜਾ ਭੈੜੇ, ਸਾਡੇ ਤਾਂ ਨਹੀਂ ਇਹ ਗੱਲ ਫਿੱਟ ਮੇਰੀਆਂ ਕੁੜੀਆਂ ਆਂਦੀਆਂ।
ਅੱਛਾ।
ਜਦੋਂ ਸੁਣਿਆ ਨਾ, ਗੁੰਗੀ ਬੋਲੀ ਕੀ ਕਰਾਏਂਗੀ ਉਹਦੇ ਤੋਂ? ਮੈਂ ਕਿਹਾ ਚੱਲ ਨੀ ਮੁੰਡਾ ਵੀ ਸਿੱਧਾ ਹੀ ਆ, ਤਿੱਖੀਆਂ ਚਲਾਕਾਂ ਨਹੀਂ ਰਹਿੰਦੀਆਂ, ਪੱਧਰ ਬੰਦਾ
ਅੱਛਾ, ਤੁਹਾਡਾ ਮੁੰਡਾ ਵੀ ਥੋੜੇ ਪੱਧਰ ਹੈ।
ਪੱਧਰ ਉਹ, ਪਰ ਜਾਂਦਾ ਨਹੀਂ ਕਿਤੇ। ਚਾਲੀ ਸਾਲ ਹੋ ਗਏ ਦੋ ਸੌ ਕਿੱਲੇ ਵਾਲਿਆਂ ਨਾਲ ਲੱਗਾ ਉਹ ਠੇਕੇ ਤੇ।
ਅੱਛਾ, ਸਿਰ ਹੀ ਲੱਗਿਆ ਹੋਇਆ।
ਉਹ ਜਾਂਦਾ ਨਹੀਂ ਕਿਤੇ, ਭੈਣਾਂ ਕੋਲ ਵੀ ਨਹੀਂ ਗਿਆ, ਨੇੜੇ ਤੇੜੇ ਜਮਾਂ ਨਹੀਂ ਕਿਤੇ ਗਿਆ। ਉਹਨਾਂ ਦੇ ਘਰੇ ਤੇ ਜਾਂ ਘਰੇ ਆਉਂਦਾ ਬਸ।
ਹੂੰ ਹੂੰ।
ਆਹ ਗੱਲ ਹੈ।
ਹੁਣ ਕਦ- ਕਦੋਂ ਜਾਂਦੀ ਹੈ ਤੁਹਾਡੀ ਨੂੰਹ ਜਿਹੜੀ ਹੈਗੀ ਆ? ਕਿੰਨੇ ਦਿਨ ਹੋ ਗਏ ਅੱਜ ਘਰੋਂ ਗਈ ਨੂੰ?
ਅੱਜ ਸਤਾਰਾਂ ਦਿਨ ਹੋ ਗਏ।
ਸਤਾਰਾਂ ਦਿਨ। ਮਤਲਬ ਕਿ ਜਿੱਦਾਂ ਇਹਨਾਂ ਦੇ ਪੇਕੇ ਪਰਿਵਾਰ ਨੇ ਦੱਸਿਆ ਕਿ ਵੀਹ ਅਗਸਤ ਦੀ, ਸੌਰੀ, ਵੀਹ ਜੁਲਾਈ ਦੀ ਘਰੋਂ ਗਈ ਵੀ ਆ, ਹਨਾ?
ਹਾਂ। ਇਹਦੀ ਭੈਣ ਆ ਇੱਥੇ, ਇੱਥੇ ਰਹਿੰਦੀ ਸੀ।
ਅੱਛਾ।
ਉਹਨੂੰ ਹੁਣ ਦੋ ਮਹੀਨੇ ਹੋ ਗਏ ਸੀ ਇੱਧਰ ਥਾਂ ਲਿਆ ਉਹਨੇ।
ਅੱਛਾ, ਉਧਰ ਚਲੀ ਗਈ।
ਹਾਂ, ਤੇ ਉਹਨੂੰ ਮੈਂ ਆਖਿਆ ਨਾ, ਸਾਨੂੰ ਤਾਂ ਲੰਬਰ ਵੀ ਨਹੀਂ ਦਿੰਦੇ ਸੀ, ਉਹਦਾ ਪਤਾ ਤਾਂ ਇਹਨਾਂ ਨੇ ਕੀ ਲੈਣਾ ਬਈ ਸਾਡੀ ਹੈਗੀ ਕਿ ਨਹੀਂ।
ਹੂੰ
ਇੱਕ ਦਿਨ ਅੱਗੋਂ ਨਾ ਇਹਨਾਂ ਨੇ ਅਰਦਾਸ ਕਰਾਈ ਇਹਦੇ ਪੇਕਿਆਂ ਨੇ, ਉਹ ਤਾਂ ਦੋਵੇਂ ਲਈਆਂ ਸੱਦ ਬੱਗਿਆਂ ਨੇ, ਇੱਕ ਭੈਣ ਇਹਦੀ, ਇੱਕ ਇੱਥੇ ਸਾਡੇ ਪਿੰਡ, ਉਹ ਸੱਦ ਲਈਆਂ ਤੇ ਇਹਨੂੰ ਐਂ ਕਹਿ ਦਿੰਦੇ ਸਾਡੇ ਘਰੇ ਨਾ ਵੜੇ ਇਹ।
ਹੂੰ ਹੂੰ। ਅੱਛਾ, ਆਪਦੀ ਧੀ ਨੂੰ ਐਂ ਕਹਿ ਦਿੰਦੇ ਸੀ।
ਆਏ ਧੀ ਨੂੰ ਐਂ ਕਹਿੰਦੇ ਸੀ, ਇਹ ਪਾਊਗੀ ਰੌਲਾ, ਸਾਡੀ ਆ ਕੁੜੀ ਡਰੂਗੀ।
ਹੂੰ।
ਤੇ ਮੈਂ ਆਖਿਆ ਤੂੰ ਤਾਂ ਕਰਤਾ ਇਹ ਕੰਮ, ਪਰ ਮੈਂ ਇਹ ਮੇਰੇ ਘਰ ਨੂੰ ਰੰਗਣਾ ਲਾਈ, ਮੈਂ ਨਹੀਂ ਕੱਢਣਾ ਇਹਨੂੰ।
ਕੰਮ ਕੁੰਮ ਵਧੀਆ ਕਰਦੇ ਸੀ?
ਵਧੀਆ ਕਰਦੀ ਸਾ, ਗੋਲੀਆਂ ਦਿੱਤੀਆਂ ਮੈਨੂੰ, ਉਹ ਆਂਹਦੇ ਮੁਕਤੀ ਵਾਲੇ ਆਂਹਦੇ ਨਾ ਮਾਤਾ ਬਹੁਤ ਫਰਕ ਆ, ਤੇ ਤੂੰ ਕੱਲੀ ਆ ਕੇ ਦਵਾਈ ਲੈ ਜਾ ਕਰ, ਨਾ ਲਿਆ ਕਰ ਇਹਨੂੰ।
ਹੂੰ।
ਆਂਹਦੇ ਇਹਦੇ ਨਾਰਾਂ ਨਾੜਾਂ ਹਰੀਆਂ ਹੋ ਗਈਆਂ, ਬੋਲਣ ਵੀ ਲੱਗ ਜੂ।
ਅੱਛਾ।
ਐਂ ਆਖਿਆ ਉਹਨਾਂ ਨੇ ਮੈਨੂੰ, ਤੇ ਤੂੰ ਦਵਾਈ ਨਾ ਛੱਡੀ ਇਹਦੀ ਦਵਾਈ।
ਹੂੰ। ਦਵਾਈ ਨੂੰ ਕਿੰਨਾ ਟਾਈਮ ਹੋ ਗਿਆ ਲੈ ਕੇ ਆਉਂਦੇ ਨੂੰ?
ਮਹੀਨੇ ਦੀ ਦਿੰਦੇ ਸੀ ਮੈਨੂੰ, ਤੇ ਹੁਣ ਤਾਂ ਅੱਠ ਦਿਨ ਉੱਤੋਂ ਦੀ ਲੰਘ ਗਏ, ਜਾਣਾ ਸੀ।
ਨਹੀਂ, ਕਿੰਨਾ ਟਾਈਮ ਹੋ ਗਿਆ ਦਵਾਈ ਲੈ ਕੇ? ਕਿੰਨਾ ਟਾਈਮ ਹੋ ਗਿਆ ਤੁਸੀਂ ਦਵਾਈ ਦਵਾਉਂਦੇ ਆ ਨੂੰ, ਕਿੰਨਾ ਟਾਈਮ ਹੋ ਗਿਆ?
ਦਵਾਈ ਦਵਾਉਂਦੀ ਨੂੰ ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ।
ਹਾਂ, ਪਹਿਲਾਂ ਮੈਂ ਫਰੀਦਕੋਟ ਤੋਂ ਆਹ ਜਿਹੜਾ ਆਪਣਾ ਸਿਵਲ ਹਸਪਤਾਲ ਆ, ਇਹਦੇ 'ਚੋਂ ਖਾਉਂਦੀ ਰਹੀ। ਮੈਂ ਆਖਿਆ ਇਹਦੇ ਨਾਲ ਫੁੱਲਦੀ ਜਾਂਦੀ ਆ, ਗਰਮ ਜ਼ਿਆਦੇ ਆ ਤੇ ਇੱਕ ਅੰਨ ਜ਼ਿਆਦੇ ਖਾਂਦੀ ਆ।
ਹੂੰ ਹੂੰ
ਤੇ ਮੈਨੂੰ ਕਿਸੇ ਨੇ ਦੱਸਤਾ ਬਈ ਤੂੰ ਉੱਥੋਂ ਦਵਾਈ ਦਵਾ।
ਹੂੰ
ਫੇਰ ਮੈਂ ਡਿੱਗਦੀ ਢੈਂਦੀ ਵੀ ਮੇਰਾ ਕੋਈ ਹਾਲ ਆ, ਐਂ ਜਾਂਦੀ ਸੀ ਮੈਂ।
ਹੂੰ। ਮਾਂ, ਜਦੋਂ ਘਰੋਂ ਗਈ ਆ ਉਹ, ਹਨਾ, ਫਿਰ ਤੁਸੀਂ ਉਹਦੇ ਪੇਕੇ ਵਾਲਿਆਂ ਨੂੰ ਕਿੰਨੇ ਦਿਨਾਂ ਬਾਅਦ ਦੱਸਦੇ ਹੋ ਵੀ ਤੁਹਾਡੀ ਧੀ ਚਲੇ ਗਈ?
ਹਾਂ, ਮੇਰੀ ਸੁਣ ਗੱਲ ਪਤਾ, ਮੇਰੇ ਕੋਲ ਨੰਬਰ ਨਹੀਂ ਸੀ ਉਹਨਾਂ ਦਾ, ਉਹਨਾਂ ਤਾਂ ਮਨੋਂ ਮਾਰੀ ਸੀ।
ਹੂੰ। ਅੱਛਾ। ਤੁਸੀਂ ਜਾਂਦੇ ਵੀ ਨਹੀਂ ਸੀ? ਹੁਣ ਬਰਗਾੜੀ ਦੀ ਗੱਲ ਕਰੀਏ ਤਾਂ ਅੱਧੇ ਕੁ ਘੰਟੇ ਦਾ ਹੀ ਰਾਹ ਹੈ, ਜਾਂਦੇ ਨਹੀਂ ਸੀ?
ਹਾਂ, ਮੈਂ ਮੈਂ ਕੀ ਜਾਣਾ ਸੀ?
ਘਰੇ ਵੀ ਨਹੀਂ ਜਾਂਦੇ ਸੀ?
ਨਹੀਂ, ਮੈਂ ਮੈਂ ਕੀ ਲੈਣ ਜਾਣਾ ਜਦੋਂ ਧੀ ਵਾਲੇ ਨਹੀਂ ਆਉਂਦੇ ਸੀ ਪੁੱਤ, ਤੇ ਮੇਰਾ ਕੀ ਕੰਮ ਸੀਗਾ ਉੱਥੇ ਜਾਣ ਦਾ?
ਹੂੰ। ਨਹੀਂ, ਜਿਵੇਂ ਹੁਣ ਘਰੋਂ ਚਲੀ ਗਈ ਸੀ, ਕਿੱਡੀ ਗੱਲ ਬਣਦੀ ਆ ਕਿ ਤੁਸੀਂ ਇਹ ਤੁਹਾਡਾ ਫਰਜ਼ ਬਣਦਾ ਸੀ ਉਹਨਾਂ ਨੂੰ ਦੱਸਣ ਦਾ ਵੀ ਭਾਈ ਤੁਹਾਡੀ ਧੀ ਘਰੋਂ ਚਲੀ ਗਈ, ਵੀ ਕੱਲ ਨੂੰ ਸਾਡੇ ਤੇ ਕੋਈ ਦੋਸ਼ ਨਾ ਲਾ ਦੇ।
ਹਾਂ, ਮੈਂ ਉਹਦੀ ਭੈਣ ਨੂੰ ਦੱਸਿਆ ਆ, ਮੈਂ ਲੈ ਚੱਲਦੀ ਉਹਦੀ ਭੈਣ ਕੋਲੇ।
ਅੱਛਾ।
ਮੈਂ ਉਹਦੀ ਭੈਣ ਨੂੰ ਉਸੇ ਵਕਤ ਫੋਨ ਲਾਇਆ, ਮੈਂ ਕਿਹਾ ਵੀਰਾਂ, ਮਾਂ ਕੁੜੇ ਨਾ ਤਾਂ ਮੁੰਡਾ ਵੀ ਆ ਗਿਆ ਘਰੇ, ਉਹ ਆਂਦਾ ਮੇਰੇ ਕੋਲ ਨਹੀਂ ਗਈ ਅੱਜ ਮੇਰੀ ਮਾਂ, ਉਹ ਦੁਕਾਨ ਤੇ ਲੱਗਾ ਹੈ ਤੇਰਾਂ ਕੁ ਸਾਲਾਂ ਦਾ।
ਅੱਛਾ। ਹਾਂ।
ਮੈਂ ਕਿਹਾ ਵੀ ਮੈਂ ਜਾਂਦੀ ਸੀ, ਦੋ ਦੋ ਗੇੜੇ ਲਾਉਂਦੀ ਸੀ, ਵੇਖ ਕੇ ਆਉਂਦੀ, ਉਹ ਤਾਂ ਬਿੰਦ ਵਸਾ ਨਹੀਂ ਕਰਦੀ ਸੀ।
ਅੱਛਾ, ਅੱਗੇ ਉਹਦੇ ਕੋਲੇ ਚੱਲ ਜਾਂਦੀ ਸੀ। ਅੱਛਾ।
ਮੈਂ ਕਿਹਾ ਵੀਰਾਂ ਵਾਹ ਨਹੀਂ ਤੇਰੇ ਕੋਲ ਹੈਗੀ ਆ?
ਹੂੰ।
ਉਹ ਆਂਦੀ ਨਾ ਬਈ ਮਾਸੀ ਮੇਰੇ ਕੋਲ ਤਾਂ ਹੈ ਨਹੀਂ। ਮੈਂ ਕਿਹਾ ਨਹੀਂ ਬੰਗਰਾੜੀਆ ਨੂੰ ਫੋਨ ਲਾ ਦੇ ਹੁਣੇ ਝਟਾ ਝੱਟ, ਤੇ ਵੀ ਉਹਨਾਂ ਨੇ ਕਹੇ ਵੀ ਰਮਨ ਬਰਗਾੜੀ ਨੂੰ ਆ ਚੜੀ ਆ, ਉਹਨੂੰ ਕੀ ਪਤਾ ਬੱਸਾਂ ਦਾ।
ਅੱਛਾ।
ਮੈਂ ਕਿਹਾ ਪੁੱਤ ਤੇ ਤੂੰ ਮਿਹਨਤੀ ਆ ਮੇਰੀ।
ਹਾਂ।
ਤੇ ਉਹਨੇ ਤਾਂ ਅੱਜ ਲਾਇਆ ਫੋਨ, ਤੜਕੇ ਆਇਆ ਦੇ ਬਰਗਾੜੀ ਆਏ ਨੇ ਦੱਸਿਆ ਮੈਨੂੰ,
ਸਾਢੇ ਬਾਰਾਂ ਲਾਇਆ ਉਹਨੇ,
ਅੱਛਾ।
ਉਹ ਆਂਦੀ ਮੈਂ ਦੱਸਤਾ।
ਹਾਂਜੀ।
ਸਾਢੇ ਬਾਰਾਂ ਫੋਨ ਲਾਇਆ ਆਦੇ ਭਰਾ ਨੂੰ
ਅੱਛਾ, ਤੜਕੇ। ਅੱਛਾ।
ਹਾਂ, ਤੜਕੇ।
ਤੜਕੇ ਸਾਢੇ ਬਾਰਾਂ, ਤੇ ਉਦੋਂ ਨੂੰ ਤਾਂ ਕਿਤੇ ਦੀ ਕਿਤੇ ਬੰਦਾ ਜਾ ਵੜਦਾ
ਹਾਂ ਹਾਂ
ਤੇ ਜੇ ਮੈਂ ਉਹਨੂੰ ਪੁੱਛਿਆ ਵੀ ਨਾ ਫੋਨ ਲਾਤਾ ਸੀ,
ਹੈ।
ਹਾਂ।
ਕਹਿੰਦੀ ਮਾਸੀ ਮੈਂ ਤਾਂ ਉਦੋਂ ਹੀ ਲਾਤਾ ਸੀ।
ਅੱਛਾ।
ਲੈ
ਗੱਪ ਮਾਰਤਾ ਯਾਨੀ ਕਿ
ਹਾਂ।
ਵੀ ਸਹੁਰੀਏ ਤੂੰ ਮੈਨੂੰ ਹੀ ਦੱਸ ਦੇ ਵੀ ਨਹੀਂ ਲਾਇਆ।
ਉਹਦਾ ਭਰਾ ਹੀ ਦੱਸ ਹੀ ਜਾਂਦਾ।
ਹੁਣ ਮਾਤਾ, ਫਿਰ ਤੁਸੀਂ ਕਿੱਥੇ ਕਿੱਥੇ ਜਾ ਕੇ ਲੱਭਿਆ ਏ?
ਅਸੀਂ ਉਹਨਾਂ ਨੂੰ ਵੀ ਪਤਾ ਜਿਹੜੇ ਹੈਗੇ ਆ ਪੁਲਿਸ ਵਾਲੇ, ਉਹਨਾਂ ਅਸੀਂ ਵੀਡੀਓ ਕਾਲ ਆਏ ਕਰਦੇ ਸੀ।
ਅੱਛਾ, ਉਹਨਾਂ ਕੋਲ ਤੁਸੀਂ ਦਰਖਾਸਤ ਨਹੀਂ ਨਹੀਂ ਤੁਸੀਂ
ਭਰਾ ਹੀ ਦੱਸੀ ਜਾਂਦਾ ਪੁੱਤ।
ਹਾਂ ਹਾਂ, ਲਿਖਾਈ ਹੈ।
ਦਰਖਾਸਤ ਲਿਖਾਇਆ ਹੈ ਜੀ? ਅੱਛਾ, ਕੀ ਕਹਿੰਦੇ ਪੁਲਿਸ, ਕੀ ਕੀ ਕਹਿੰਦੀ?
ਹਾਂ, ਉਹ ਕਹਿੰਦੇ ਵੀ ਤੁਸੀਂ ਭਾਲੋ ਉਹਨੂੰ, ਭਾਲੋ ਜਿੰਨੀ ਥੋਥੋਂ ਭਾਲ ਹੁੰਦੀ ਭਾਲੋ।
ਹੂੰ।
ਇਹ ਕੱਲ ਚੱਕ ਕੇ ਤੇ ਦਾਅਵਾ ਕਰਨ ਉੱਠ ਗਏ ਸਾਡੇ ਤੇ।
ਕੁੜੀ ਵਾਲੇ?
ਕੁੜੀ ਵਾਲੇ ਲਾ ਵੇਖ ਪਹਿਲਾਂ, ਤੇ ਉਹਨਾਂ ਨੇ ਲਿਖਿਆ ਹੀ ਨਹੀਂ।
ਕੀ ਲਿਖਾਇਆ ਹੈ ਉੱਥੇ ਜਾ ਕੇ? ਹੂੰ।
ਉਹ ਕਹਿੰਦੇ ਨਾ ਬਈ ਮਾਤਾ ਹੈ ਨਹੀਂ ਇੰਨੀ ਜੋਗੀ, ਜੇ ਹਿਸਾਬ ਨਾਲ ਉਹ ਸਾਨੂੰ ਗੱਲਾਂ ਦੱਸਦੀ ਨਾ, ਤੇ ਦਵਾਈ ਵਾਲਾ ਕਾਟ ਵਿਖਾਇਆ ਸਾਨੂੰ, ਪਰਚੀਆਂ ਵਿਖਾਈਆਂ ਫਰੀਦਕੋਟ ਦੀਆਂ, ਬਈ ਮੈਟਰ ਬੰਦੇ ਦਾ ਕੀ ਪਤਾ ਹੁੰਦਾ।
ਹੂੰ। ਹੂੰ। ਇਹ ਤਾਂ ਹੈ, ਇੱਕ ਤਾਂ ਉਹ ਬੋਲ ਕੇ ਨਹੀਂ ਦੱਸ ਸਕਦੀ ਇੱਕ।
ਰੱਖੜੀਆਂ ਦੇ ਚਾਅ 'ਚ ਪੁੱਤ ਵੀ ਰੱਬ ਨੂੰ ਜਾਣ ਦੇਣੀ, ਰੱਖੜੀਆਂ ਵਾਲੇ ਵੀ ਸਦਿਆਂ ਹੀ ਲਿਆ ਕੇ ਰੱਖ ਲੈਂਦੇ।
ਹੂੰ।
ਆਹ ਦੋ ਰੱਖੜੀਆਂ ਲਈ ਫਿਰਦੀ, ਆਖੇ ਮੈਂ ਤਾਂ ਆਇਆ ਇਹਦੇ ਬੰਨਣੀਆਂ ਨਾ ਇਹ ਤੇ ਨਾ ਇਹ ਮੈਂ ਆਏ ਆਏ ਦੇ ਬੰਨਣੀ ਆਪਦੇ ਭਰਾ ਦੇ।
ਅੱਛਾ। ਹਾਂ।
ਮੈਂ ਆਖ ਦੇਣਾ ਆਖਿਆ ਨਾ ਉਹਦੇ ਮੁੰਡੇ ਨੂੰ, ਮੈਂ ਆਖ ਵੇ ਸੁਖਰਾਜ ਇਹ ਦੋ ਰੱਖੜੀਆਂ ਲਈ ਫਿਰਦੀ ਪੁੱਤ, ਤੇ ਮੈਂ ਆਖਿਆ ਇੱਕ ਰੱਖੜੀ ਤੂੰ ਬਣਾ ਲਾ, ਆਪੇ ਜੱਬ 'ਚ ਪੈ ਜੂਗੀ, ਵੀ ਇੱਕ ਨੂੰ ਮੈਂ ਕਿੱਥੇ ਲੈ ਕੇ ਜਾਵਾਂ, ਮੈਂ ਕਿਤੇ ਅੱਗੇ ਵਾਲੀ ਨਾ ਕਰ ਜਾਵੇ।
ਅੱਛਾ। ਹੂੰ।
ਤੇ ਮੈਂ ਆਖਿਆ ਤੂੰ ਹਾਂ, ਮੈਂ ਆਖੂੰ ਜਾਂਦੀ ਤਾਂ ਹੈ ਨਹੀਂ।
ਉਹੀ ਗੱਲ ਹੋ ਗਈ।
ਮੈਂ ਕਹਿ ਤਾ ਨਾ ਤੂੰ ਝੋਲੇ ਨੂੰ ਹੱਥ ਲਾਈ ਕਿਰਾ, ਝੋਲਾ ਨਾ ਚੱਕੀ, ਆਏਂ ਗਲ ਘੁੱਟ ਦਿੰਦੇ ਰਾਹ ਜਾਂਦਿਆਂ ਦਾ, ਬੂਟਾ ਆਊਗਾ ਤੇ ਉਹ ਤੈਨੂੰ ਲੈ ਜੂਗਾ ਨਾਲ, ਚੱਲ ਮੈਂ ਵੀ ਜਾ ਵੜੂੰਗੀ ਹੈਂ।
ਹੂੰ। ਹੂੰ।
ਤੇ ਭੈਣੇ ਉਹਨੇ ਤਾਂ ਅਸੀਂ ਤਾਂ ਮੈਂ ਤਾਂ ਹਜੇ ਇੱਥੇ ਬ- ਆਏ ਅੰਦਰ ਕਰਦੀ ਪੋਚਾ ਲਾਈ ਜਾਂਦੀ, ਮੈਨੂੰ ਬਾਲਟੀ ਭਰ ਕੇ ਪਾਣੀ ਦੀ ਫੜਾ ਗਈ।
ਅੱਛਾ, ਵੀ ਤੂੰ ਨਹਾ ਲਾ।
ਹੋਰ ਤੇ ਆਹ ਗਲੀਆਂ ਨੇ ਜਿਹੜੀਆਂ, ਆਹ ਮੇਰੇ ਪਿੱਛੇ ਦੂਜੇ ਪੁੱਤ ਦਾ ਘਰ ਆ, ਉਹ ਬਾਹਰ ਆ, ਤੇ ਉਹ ਨੋਮ ਨਹੀਂ ਮੇਰੀ ਆਉਂਦੀ, ਉਹ ਜਵਾਕ ਜੂਕ ਉੱਥੇ ਹੀ ਪੜਾਉਂਦੀ ਆ, ਉਹ ਤਾਂ ਛੁੱਟੀਆਂ 'ਚ ਵੀ ਨਹੀਂ ਐਤਕੀ ਆਈ ਵਿਚਾਰੀ।
ਅੱਛਾ। ਹੂੰ। ਪੁਲਿਸ ਵਾਲੇ ਭਾਲ ਕਰਦੇ ਪਏ ਆ?
ਉਹ ਵੀ ਕਰਦੇ, ਉਹਨਾਂ ਨੇ ਫੋਟੋ ਲਾਈ ਉਹਦੀ।
ਅੱਛਾ।
ਹੋਰ ਉਹਨਾਂ ਨੇ ਫੋਟੋ ਲਾ ਕੇ ਆਂਦੇ ਅਸੀਂ ਚੈਨਰਾਂ 'ਚ ਘੱਲਣੀ ਇਹ, ਵਾਇਰਲੈਸ ਕਰਨੀ ਹੈ।
ਹੂੰ। ਹੂੰ। ਮੁੰਡਾ ਤੁਸੀਂ ਕਹਿੰਦੇ ਆ ਵੀ ਉੱਥੇ ਸੀਰੀ ਦਾ ਕੰਮ ਕਰਦਾ, ਚਾਲੀ ਪੰਜਾਹ ਸਾਲ ਹੋ ਗਏ ਇੱਕ ਥਾਂ ਤੇ ਹੀ, ਹਨਾ? ਤੇ ਉਹ ਜਾਂਦਾ ਤੁਹਾਡੇ ਨਾਲ ਕਿ ਉਹ ਉੱਥੇ ਰਹਿੰਦਾ ਗਾ?
ਹਾਂ, ਉਹ ਨ- ਇੱਥੇ ਤਾਂ ਆ ਜਾਂਦਾ ਹੈ ਘਰੇ, ਉਹ ਲਾਂਭ ਨਹੀਂ ਜਾਂਦਾ।
ਨਾਲ ਲੱਭਣ ਨਹੀਂ ਆਉਂਦਾ?
ਹੂੰ। ਇੰਨੀ ਜੋਗਾ ਹੋਵੇ ਪੁੱਤ, ਚੱਲ ਤੈਨੂੰ ਮੈਂ ਵਿਖਾ ਲਿਆਉਣੀ।
ਅੱਛਾ, ਉਹ ਵੀ ਜਮਾਂ ਹੀ ਪੱਧਰ ਆ।
ਉਹ ਵੀ ਪੱਧਰ ਆ, ਤਾਂਹੀਓ ਤਾਂ ਰੋਨੀ ਤਾਂ ਜਾਂਦਿਆਂ ਨੂੰ ਆਪਦਿਆਂ ਨੂੰ ਵੀ ਇਹਦਾ ਵਿਆਹ ਨਹੀਂ ਕਰਨਾ ਸੀ ਤੂੰ।
ਪਰ ਉਹਨੂੰ ਨਾ ਸੁਣਦਾ ਵੀ ਬਹੁਤ ਆ, ਉਹ ਸੁਣਦਾ, ਉਹਨੂੰ ਸੁਣਦਾ ਵੀ ਬਹੁਤ ਆ ਮੁੰਡੇ ਨੂੰ, ਤੇ ਸੁਣਦਾ ਵੀ ਬਥੇਰਾ ਉਹਨੂੰ, ਤੇ ਵੀ ਸਾਰੇ ਉਹਨੂੰ ਸਮਝ ਆ।
ਹਾਂ ਹਾਂ, ਤੇ ਉਹ ਜਾਂਦਾ ਆਉਂਦਾ ਨਹੀਂ
ਕਿਤੇ ਕੋਈ ਘਰੇ ਅ, ਜਾਂ ਕਈ ਵਾਰ ਕੋਈ ਦੇਰ ਬੇਰ ਹੋ ਜਾਂਦੀ ਘਰਾਂ ਦੇ ਵਿੱਚ, ਕਹਿੰਦੇ ਲੜਾਈਆਂ ਹੋ
ਤੇ ਬਸ ਇੱਕ
ਪੈਸੇ ਧੇਲੇ ਦਾ
ਜਾਂਦੀਆਂ, ਕੋਈ ਉਦਾਂ ਦਾ ਤਾਂ ਨਹੀਂ ਕੋਈ ਮਸਲਾ ਸੀਗਾ ਵੀ ਉਹ ਉੱਠ ਗਈ ਹੋਵੇ
ਹਾਂ ਇੰਨਾ ਨਹੀਂ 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 ਇੰਨਾ ਨਹੀਂ ਗਾ, ਨਾ ਨਾ ਨਾ।
ਹਿਸਾਬ ਕਿਤਾਬ ਹੈ ਨਹੀਂ ਪੁੱਤ।
ਮੁੰਡਾ ਬਹੁਤ ਭਲਾ ਮਾਨਸ ਆ, ਬਹੁਤ ਚਿਰ ਦਾ ਸੀਰੀ ਲੱਗਿਆ ਵਿਆ।
ਆਂਟੀ ਦੇ ਨਾਲ ਜਾਂ ਕੋਈ ਗੱਲਬਾਤ ਹੋ ਗਈ ਹੋਵੇ?
ਵਹੁਟੀ ਜਿਉਂ ਲਿਆਂਦੀ ਆ ਸ਼ੁਰੂ ਤੋਂ ਹੀ ਇਹਨਾਂ ਦੀ ਆਏ ਸੀਗੀ ਸ਼ੁਰੂ ਤੋਂ।
ਨਹੀਂ, ਆਂਟੀ ਨਾਲ ਤਾਂ ਨਹੀਂ ਕਿਤੇ ਲੜ ਲੁੜ ਕੇ ਚੱਲ ਗਈ?
ਨਾ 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 ਲੜਦੀ ਆ, ਨਾ ਭਿੜਦੀ ਆ, ਨਾ ਕੁਛ ਵੀ ਨਹੀਂ।
ਇਹ ਤਾਂ ਉਹਨੂੰ ਨਾ ਪਾਣੀ ਵੀ ਨਹੀਂ ਪਾ ਕੇ ਦਿੰਦੀ।
ਕੰਮ ਦੀ ਲੋਭਣ ਆ, ਕੰਮ ਕਰਦੀ ਫਿਰਦੀ ਰਹਿੰਦੀ ਆ।
ਮੇਰੀ ਸੁਣ ਪੁੱਤ ਗੱਲ ਸੁਣੇਗੀ
ਅੱਛਾ।
ਹਾਂਜੀ।
ਮੇਰੀ, ਮੈਂ ਤਨੋਂ ਮਨੋਂ ਲਾ ਕੇ ਐਡਾ ਮੰਗਦਿਆਂ ਨੂੰ ਨਾ ਅੰਨ ਨਾ ਥਿਆਵੇ ਤੇ ਮੈਂ ਕੋਲ ਕੇ ਮਾਰਾਂ।
ਹਾਂ।
ਨਾ ਤਾਂ ਉਹਨੇ ਆਪਦੇ ਆਰਾ ਪੁੱਤ ਖਨ ਕਿਵੇਂ ਦੇਣਾ ਸੀ ਰੱਬ ਨੇ, ਨਾ ਤਾਂ ਉਹਨੇ ਕਦੇ ਉਹਨੂੰ ਪਾਣੀ ਪਾ ਕੇ ਦਿੱਤਾ, ਨਾ ਉਹਦੇ ਕਦੇ ਉਹਨੇ ਲੀੜੇ ਧੋਤੇ ਹੈ। ਮੈਂ ਡਿੱਗਦੀ ਤੈਂਦੀ ਨੇ ਪਾਣੀ ਤੱਤਾ ਕਰਕੇ ਦੇਣਾ, ਮੈਂ ਉਹਨੂੰ ਪਾ ਕੇ ਦੇਣਾ। ਛੈਂਕਾ ਵੇ ਛੈਂਕਰਾ ਨਾ ਛੇੜੀ ਇਹਨੂੰ, ਰੌਲਾ ਪਾਊਗੀ, ਇਹ ਭੈੜੀ ਲੱਗੂ, ਆਂਢ ਗੁਆਂਢ ਰੌਲਾ ਪਾਉਂਦੀ, ਤੂੰ ਛੱਡ ਦੇ।
ਹੂੰ। ਹੂੰ।
ਤੇ ਜਦੋਂ ਆ ਜਾਂਦਾ ਆਪਦਾ ਮੁੰਡਾ, ਮੁੰਡੇ ਦਾ ਇੰਨਾ ਗਮੇਰ ਕਰਨਾ, ਨੀਕਰ ਲੈ ਕੇ ਦਾਲੇ ਪਾਣੀ ਬਾਲਟੀ ਪਾ ਕੇ ਦੇਣੀ, ਰੋਟੀ ਥਾਲ 'ਚ ਦੇ ਕੇ ਦੇਣੀ, ਤੇ ਜਿਹਦੀ ਕਮਾਈ ਤੇ ਆ ਘਰ ਪਾ ਕੇ ਦਿੱਤਾ ਵਿਚਾਰੇ ਨੇ।
ਉਹ ਨਹੀਂ
ਹੂੰ।
ਤੇ ਉਹਨੂੰ ਸਮਝ
ਸਮਝ, ਫਿਰ ਸਮਝ ਕਰਕੇ ਸਮਝ ਕਰਕੇ ਉਹਨੂੰ ਸਮਝ ਨਹੀਂ ਨਾ ਵਹੁਟੀ ਨੂੰ ਇੰਨੀ।
ਉਹਨੂੰ ਸਮਝ ਕਰਕੇ।
ਜੇ ਸਮਝ ਹੋਵੇ ਤਾਂ ਫਿਰ ਰੋਟੀ ਫੜਾਵੇ ਆਦਮੀ ਨੂੰ।
ਹੂੰ। ਹੂੰ, ਫਿਰ ਉਹ ਘਰੋਂ ਹੀ ਕਿਉਂ ਜਾਂਦੀ?
ਜਦੋਂ ਉਹਨੂੰ ਸਮਝ ਹੀ ਨਹੀਂ ਗਈ, ਫਿਰ ਉੱਥੇ ਕੀ ਕਰੂਗੀ ਉਹ?
ਹੂੰ। ਹੂੰ। ਹੁਣ ਮਾਂ ਕੀ ਇਨਸਾਫ ਮੰਗਦੀ ਆ ਤੂੰ ਵੀ ਤੇਰੀ ਇੱਥੇ ਆ ਜਾਏ?
ਫਿਰ ਮੈਂ ਤਾਂ ਐਂ ਨਹੀਂ ਥਿਆ ਜੇ ਵਿਚਾਰੀ। ਮੇਰਾ ਦਿਲ ਪਤਾ ਮੇਰੀਆਂ ਅੱਖਾਂ ਆ, ਮੈਨੂੰ ਇੱਕ ਅੱਖ ਆ ਇਹਦੇ ਨਾਲ ਵੀ ਦਿਸਣੋਂ ਹਟ ਗਿਆ ਰੋਂਦੀ ਨੂੰ, ਤੇ ਉਹ
ਇੱਕ ਅੱਖ
ਹੂੰ।
ਬਣਾਈ ਫਿਰਦੇ ਮੈਨੂੰ ਲੱਲੂ ਪੰਜੂ ਇਹਦੇ ਮਾਪੇ, ਜਿਨ੍ਹਾਂ ਨੇ ਆ ਕੇ ਨਹੀਂ ਪੁੱਛਿਆ ਸੀ ਕਦੇ,
ਪਤਾ ਮਿਲਣ ਵੀ ਨਹੀਂ ਸੀ ਆਉਂਦੇ ਜਮਾਂ ਹੀ ਵੀ ਮਿਲੀ ਅੱਜ ਉਹਨੂੰ ਤਾਂ
ਹੂੰ।
ਚੱਕ ਕੇ ਮਿਲਣ ਵੀ ਨਹੀਂ ਆਉਂਦੇ ਸੀ।
ਦੂਜੀ ਨੂੰ ਤਾਂ ਮਿਲ ਜਾਂਦਾ ਤੇ ਇਹਨੂੰ ਮਿਲਣ ਵੀ ਨਹੀਂ ਆਉਂਦੇ ਸੀ ਜਮਾਂ ਹੀ।
ਵੀ
ਐਟੋ ਕਰਾਈ
ਇਹ ਤਾਂ ਜਮਾਂ ਹੀ ਤਿਆਗੀ ਸੀ।
ਸਿੱਧੀ ਬੁੱਧੀ ਕਰਕੇ, ਸਿੱਧੀ ਬੁੱਧੀ ਕਰਕੇ ਨਹੀਂ ਮਿਲਣ ਆਉਂਦੇ ਸੀ।
ਪਾਤਾ
ਹਾਂ, ਵੀ ਸਾਡੇ ਮਗਰ ਲੱਗੂਗੀ, ਅਸੀਂ ਜਾਵੜੇ ਤਾਂ ਮਿਲਣਾ ਵੀ ਮਗਰ ਲੱਗ ਜੂਗੀ।
ਮੇਰੀ ਤਣੋਂ ਮਣੋਂ ਲਾ ਕੇ ਗੱਲ ਸੁਣੀ। ਇੱਥੇ ਨਾ ਦੋ, ਇੱਕ ਬੱਗੇ ਵਾਲਿਆਂ ਦੀ ਭੈਣ ਤੇ ਇੱਕ ਇੱਥੇ ਆ ਕਣੀਆਂ ਦੇ ਰਾਹ ਤੇ
ਆਹ ਗੱਲ ਸੀ। ਹਾਂ,
ਹੂੰ।
ਐਟੋ ਕਰਾਈ ਉਹਨਾਂ ਨੇ ਆਪ, ਇਹਦੇ ਪਿਓ ਨੇ ਐਟੋ ਕਰਾ ਕੇ ਨਾ ਉਹਨਾਂ ਨੂੰ ਤਾਂ ਦੋ
ਹੂੰ।
ਵੀ ਆਪਦੇ ਧੀ ਪੁੱਤ ਨੂੰ ਕਿਹੜਾ ਛੱਡਦਾ।
ਨੂੰ ਮਿਲ ਗਏ। ਉਹਦੀ ਨਾ ਧੀ ਨੇ ਮੈਨੂੰ ਹੱਥ ਨੂੰ ਆਪ ਹੀ ਦੱਸਤਾ, ਆਖੇ ਮਾਸੀ ਮੇ ਮੇਰਾ ਮਾਂ ਪਿਓ ਤਾਂ ਆਇਆ ਸੀ।
ਹੂੰ। ਹੂੰ।
ਤੇ ਮੈਂ ਕੁੜੇ ਇਹਨੂੰ ਵੀ ਮੈਂ ਜਾਂਦੇ ਵਿਚਾਰੀ ਨੂੰ ਇਹਦਾ ਵੀ ਕੋਈ ਪਾਸਾ ਲੱਦ ਦੇ। ਕਹਿੰਦੀ ਇਹ ਮਗਰ ਲੱਗਦੀ ਆ ਤਾਂ ਨਹੀਂ ਆ ਲਮਾ, ਐਡੀ ਤਾਂ ਨਹੀਂ ਕਮਲੀ ਮਖ ਮਗਰ ਲੱਗਦੀ, ਮੁੰਡੇ ਨੂੰ
ਹੂੰ। ਦੱਸੋ। ਹੂੰ।
ਮਾਂ ਪਿਓ ਦੋ ਦਿਨ ਲੈ ਜੇ ਤਾਂ ਐਂ ਕੀ ਕਿ
ਛੱਡ ਕੇ ਨਹੀਂ ਜਾਂਦੀ। ਹਾਂ
ਧੀ ਦਾ ਪਾਸਾ ਥੱਲੇ ਜਾਂਦਾ ਜੀ।
ਥੱਲਿਆ ਜਾਂਦਾ ਕੋਈ ਹੋਰ ਕਿਤੇ ਮੰਨ ਕਿਤੇ ਦੀ ਕਿਤੇ ਜਾਂਦਾ, ਤੇ ਉਹਨਾਂ ਤਾਂ ਗਰਜ ਹੀ ਨਹੀਂ ਕਰਦੇ ਜਮਾਂ। ਆਏਂ ਆ ਵੀ ਮਨੋਂ ਹੀ ਵਿਸਾਰਤੇ
ਮਤਲਬ ਕਿ ਘਰ ਦੇ ਵਿੱਚ ਕੋਈ ਲੜਾਈ ਨਹੀਂ ਹੋਈ ਵੀ ਉਂਝ ਹੀ।
ਨਾ ਨਾ ਪੁੱਤ ਜਮਾਂ ਹੀ ਨਹੀਂ, ਮੈਂ ਰੱਬ ਨੂੰ ਜਾਣ ਦੇਣੀ ਆ।
ਬਸ ਇਹਨੂੰ ਸੀ ਵਿਚਾਰੀ ਨੂੰ। ਹਾਂ, ਰੋਟੀ ਵੀ
ਆਹ ਸਾਡੇ ਗੁਰਦੁਆਰੇ ਵਾਲਾ ਬੋਲ ਪਿਆ ਨਾ, ਮੈਨੂੰ ਨਾ ਇਹੀ ਕੀੜੇ ਪਾ ਕੇ ਮਾਰੇ ਜੇ ਲੜੀ ਬੋਲੀ ਹੋਵੇ, ਐਦੂ ਉੱਤੇ ਤਾਂ ਨਹੀਂ ਕੋਈ
ਹੂੰ।
ਹਾਂ, ਇਹ ਵਿਚਾਰੀ ਤਾਂ
ਹੂੰ।
ਦਿਮਾਗ ਕਰਕੇ।
ਆਪ ਰੋਟੀਆਂ ਲਾ ਲਾ ਦਿੰਦੀ ਹੈ ਤਾਂ ਉਹਨੂੰ ਆਪ ਆਪ ਲਾ ਲਾ ਦਿੰਦੀ ਹੈ।
ਮੈਂ ਤਾਂ ਰੋਟੀ ਉਹਨੂੰ ਆਪ ਲਾ ਕੇ ਦਿੰਦੀ ਸੀ, ਮੱਖਣਾ ਉਹਨੂੰ ਦਾਲ ਨਹੀਂ ਧਰਨੀ ਆਉਂਦੀ, ਦਾਲ
ਤੇ
ਹੂੰ।
ਮੈਂ ਧਰਨੀ।
ਹਾਂ,
ਹੂੰ।
ਫੇਰ ਮੈਂ ਅੱਕ ਕੇ ਕਹਿਣਾ ਮੇਰਾ ਕੀ ਪਤਾ ਸਖਰਾਜ ਮੈਂ ਕਿੱਦੇ ਮਰ ਜਾਣਾ। ਉਹਨੇ ਕਹਿਣਾ ਨਾ ਬੀਬੀ ਆਉ ਨਾ ਕਹਿ।
ਹੂੰ।
ਜਦੋਂ ਇਹਦਾ ਜਾਪਾ ਹੋਇਆ ਨਾ ਪੁੱਤ, ਇੱਕ ਦਿਨ ਨਹੀਂ ਲਗਾਏ ਤੇ ਮੁੰਡੇ ਦਾ ਮੋਹ ਕੀ ਪਵੇ।
ਮੁੰਡਾ ਇਸੇ ਨੇ ਪਾਲਿਆ ਪੋਤਾ ਜਿਹੜਾ ਇਹਦਾ।
ਡਾਕਟਰਨੀਆਂ ਮੈਨੂੰ ਕਹਿੰਦੀਆਂ ਨਾ ਮਾਤਾ,
ਮਾਂ ਫਿਰ ਬੱਚਾ ਕਿਵੇਂ ਦੇਖੋ ਨਾ, ਚਲ ਪਰਮਾਤਮਾ ਨੇ ਸੁਣ ਲਈ ਹਨਾ।
ਮੈਨੂੰ ਕਹਿੰਦੀ ਨਾ ਡਾਕਟਰਨੀ ਤੇਰੇ ਵਰਗੀ ਸਾਡੇ ਇੱਥੇ ਆ।
ਉਹ ਤਾਂ ਮਾਲਕ ਦੀ ਮਿਹਰ ਹੋਈ ਆ।
ਉਹ ਕਹਿੰਦੀ ਨਾ ਮਾਤਾ ਝੋਲੀ ਨੀ ਮੈਂ ਕਰੀ ਬੈਠੀ, ਬੱਚਾ ਨਹੀਂ ਤੇਰੀ ਝੋਲੀ ਪਾਉਣਾ। ਮੈਂ ਕਿਉਂ ਜੀ, ਕੀ ਗਲਤੀ ਹੋਈ ਮੈਥੋਂ? ਕਹਿੰਦੀ ਤੇਰੀ ਪਹਿਲਾਂ ਗੱਲ ਕੰਨ 'ਚ ਪਾ। ਮੈਂ ਕਿਹਾ ਪਾਉਣੀ ਆ ਜੀ ਜ਼ਰੂਰ। ਕਹਿੰਦੀ ਅੱਜ ਤੋਂ ਇਹ ਬੱਚਾ ਤੇਰਾ ਹੈ, ਗਿੱਲਾ ਸੁੱਕਾ ਤੂੰ ਸੁੱਗਣਾ ਤਾਂ ਤਾਂ ਹੁਣ ਦੱਸ ਦੇ ਮੈਨੂੰ, ਦੁੱਧ ਬਾਅਦ ਨਾਲ ਤੂੰ ਪਾਉਣਾ ਦੋ ਕਿੱਲੋ ਦਾ ਬੱਚਾ, ਇਹ ਨਾ ਹੋਵੇ ਹੇਠਾਂ ਮਿੱਧ ਕੇ ਮਾਰ ਦੇਵੇ ਇਹ।
ਹੂੰ। ਹੂੰ। ਹੁਣ ਕਿੰਨੇ ਚਿਰ ਦਾ ਹੋ ਗਿਆ ਪੁੱਤ?
ਹੁਣ ਤੇਰਾਂ ਸਾਲਾਂ ਦਾ ਉਹ ਵੀ ਨਹੀਂ ਅਜੇ ਤੀਕ ਬਾਹਰ ਅੰਦਰ ਉਹ ਵੀ ਨਹੀਂ ਗਿਆ, ਉਹ ਬਸ ਦੁਕਾਨ 'ਤੇ ਆ।
ਚਲੋ। ਅੱਛਾ। ਪੜ੍ਹਦਾ ਏ?
ਪੜ੍ਹਨੋਂ ਤਾਂ ਇਹਨੇ ਹਟਾਇਆ ਜਦੋਂ ਮੈਟਰ ਸੀ ਨਾ ਬਾਹਲੀ ਆ, ਸਾਡਾ ਗੇਟ ਟੱਪ ਜਾਂਦੀ ਸੀ ਤੇ ਸਾਡਾ ਸਕੂਲ ਉਹ ਉੱਥੇ ਆ ਕਣੀਆਂ ਜਿਹੜਾ, ਤੇ ਉੱਥੇ ਜਾ ਵੜਦੀ ਕਲਾਸ ਦੇ ਵਿੱਚ ਬਹਿ ਜਾਂਦੀ ਜਾ ਕੇ, ਜਿਹੜਾ ਐ ਮਾਰਦਾ ਹੁੰਦਾ ਡੰਡੇ ਵੀ ਹਟੋ ਪਰੇ ਹਟੇ ਪਰ, ਉਹ ਆਂਦੇ ਤਾਂ ਸਾਨੂੰ ਵੀ ਧੱਕਾ ਦੇ ਜਾਂਦੀ ਆ।
ਅੱਛਾ। ਅੱਛਾ। ਟੀਚਰਾਂ ਦੇ ਮਾਰਦੀ ਸੀ।
ਹਾਂ, ਤੇ ਉਹ ਆਂਦੇ ਨਾ ਇਸ ਤਾਂ ਇਹਨੂੰ ਨਾ ਕੱਟਿਆ ਚੰਗਾ, ਵਿਚਾਰੇ ਦਾ ਨਾਂ ਹੀ ਕੱਟਤਾ।
ਹੂੰ।
ਅੱਛਾ, ਹੁਣ ਕੰਮ ਤੇ ਕੰਮ ਤੇ ਲਾਤਾ।
ਹੁਣ ਕੰਮ ਤੇ ਲਾਤਾ।
ਹੂੰ
ਖਾਣ ਤੇ ਲੱਗਿਆ।
ਉਹ ਹੁਣ ਸਹੀ ਸੀ, ਮੈਂ ਐਵੇਂ ਨੀ ਝੂਠ ਮਾਰਦੀ ਵੀ ਥੋੜਾ ਜਿਹਾ ਸੀ ਵੀ ਇੰਨਾ ਨਹੀਂ ਸੀ। ਆ ਨਹੀਂ ਉਹਨੂੰ ਪਤਾ ਲੱਗਾ ਵੀ ਮੈਂ ਨਾ ਜਾਵਾਂ ਬਈ।
ਹੂੰ
ਹੁਣ ਇੰਨਾ ਕੁ ਸੀ, ਜੇ ਮੈਂ ਕਹਿਣਾ ਭਾਂਡੇ ਚੱਕ ਕੇ ਮਾਂਜ ਲੈ, ਮਾਂਜ ਲੈਂਦੀ। ਜੇ ਮੈਂ ਕਹਿਣਾ ਆਹ ਚੌਂਤਾ ਧੋ ਲਾ, ਇਹ ਧੋ ਲੈਂਦੀ ਤੇ ਨਾ ਰੌਲਾ ਪਾਉਂਦੀ ਸੀ ਹੁਣ।
ਦਵਾਈ ਨਾਲ ਫਰਕ ਪੈ ਗਿਆ ਸੀ ਬਹੁਤ।
ਜੀ।
ਤੇ ਬਸ ਇੱਕ ਗੱਲ ਆਹੀ ਹੋ ਗਈ ਬਈ ਜਿਹੜਾ ਤੂੰ ਭੱਜ ਕਾਹਤੋਂ ਗਈ, ਲੋਕਾਂ ਨੇ ਕਹਿਣਾ ਇਹ ਦੁਪਹਿਰੇ ਵੀ ਨਹੀਂ ਟਿਕਦੀ।
ਹੂੰ।
ਮੈਂ ਕਿਹਾ ਘਰੇ
ਜੇ ਹੁਣ ਮਾਤਾ ਥਿਆ ਜੇ ਫਿਰ ਫਿਰ ਗੱਲ ਨਾਲ ਤਾਂ ਲਾ ਲੂੰਗੀ।
ਮੈਂ ਤਾਂ ਗਲ ਨਾ ਛੱਡ ਕੇ ਤੂੰ ਦਾ
ਇਹ ਤਾਂ ਰੋਂਦੀ ਉਹਦੇ ਦੀ ਵਿਚਾਰੀ,
ਹੂੰ
ਅੱਖ ਫੁੱਲੀ ਪਈ ਆ ਮੇਰੀ।
ਇਹ ਤਾਂ ਰੋਂਦੀ ਆ ਉਹਦੇ ਦੀ ਵਿਚਾਰੀ, ਬਸ ਆ ਚੁੱਪ ਕਰਾਉਣੇ ਰੋ ਬੁਰਾ ਹਾਲ ਹੋ ਜਾਂਦਾ ਇਹਨੂੰ ਤਾਂ
ਹੂੰ।
ਆ ਮੇਰੇ ਜੇਠ ਦੀ ਨੂੰ
ਰੋਂਦੀ ਨੂੰ।
ਹਾਂਜੀ।
ਵੀਹ ਸਾਲ ਇਹਦੇ ਘਰੇ ਰਹੀ ਆ ਉਹ, ਤੇ ਦੁੱਖ ਤਾਂ ਸਾਨੂੰ ਆ ਤੇ ਇਹਨੂੰ ਤਾਂ ਹੋਣਾ ਹੀ ਆ ਵਿਚਾਰੀ ਨੂੰ ਜੀ।
ਹਾਂ। ਹੂੰ।
ਹਾਂ, ਵੀਹ ਵਰੇ।
ਜਿਵੇਂ ਇਹ ਕਹਿੰਦੇ ਵੀ ਇਹਨਾਂ ਦੇ ਉਹਦੇ ਪੇਕੇ ਨਹੀਂ ਆਏਗੇ, ਆਉਂਦੇ ਨਹੀਂ ਸੀਗੇ?
ਹਾਂਜੀ, ਘੱਟ ਹੀ ਆਉਂਦੇ ਸੀ, ਉਹ ਦੂਜੀ ਕੋਲੇ ਥੋੜਾ ਜਿਹਾ।
ਆ ਜਿਹੜੀ ਆ ਨਾ ਮੇਰੇ ਜੇਠ ਦੀ ਨੂੰਹ ਆ, ਉਹ ਮੇਰੀਆਂ ਕੁੜੀਆਂ ਚਾਰੇ ਆਂਦੀਆਂ ਇਹਨੂੰ ਅਟੈਕ ਹੋ ਜੂ ਤੇ ਇਹਦੇ ਕੋਲੇ ਪਿਆ ਕਰੋ, ਅੱਧੇ ਤੇ ਮੇਰੇ ਕੋਲੇ ਪੈਂਦੇ ਆ ਵੀ ਬੁੜੀ ਨਾ ਮਰ ਜੇ।
ਹੂੰ। ਚਲੋ ਕੋਈ ਨਾ, ਤੁਸੀਂ ਰੋਵੋ ਨਾ।
ਉਹ ਤਾਂ ਮੇਰਾ ਰਾਤ ਨੂੰ ਟਾਊਗਾ ਮੈਨੂੰ ਵੀ, ਮੇਰੀ ਦਾਦੀ ਨੂੰ ਕੁਛ ਹੋ ਗਿਆ ਤਾਂ ਅਸੀਂ ਜਾਵਾਂਗੇ ਕਿੱਧਰ ਨੂੰ?
ਹੂੰ ਹੂੰ। ਕੋਈ ਨਾ, ਚੁੱਪ ਕਰਕੇ। ਇਹ ਦੂਜਾ ਪੱਖ ਹੈ ਜੀ ਪੰਜ ਗਰਾਈ ਦੇ ਵਿੱਚ, ਜਿੱਥੇ ਬਰਗਾੜੀ ਦੀ ਧੀ ਵਿਆਹੀ ਸੀਗੀ। ਇਹਨਾਂ ਦਾ ਪੱਖ ਵੀ ਅਸੀਂ ਤੁਹਾਡੇ ਸਾਹਮਣੇ ਲਿਆਂਦਾ ਹੈਗਾ ਵੀ ਇਹਨਾਂ ਨੇ ਵੀ ਇਹੀ ਕਿਹਾ ਵੀ ਵੀਹ ਸਾਲ ਦਾ ਮੈਂ ਗਲ ਲਾ ਕੇ ਰੱਖਿਆ ਉਹਨਾਂ ਨੂੰ, ਚਾਹੇ ਉਹ ਬੋਲਦੀ ਨਹੀਂ ਸੀ, ਚਾਹੇ ਉਹ ਸੁਣਦੀ ਨਹੀਂ ਸੀ, ਪਰ ਫਿਰ ਵੀ ਗਲ ਨਾਲ ਲਾ ਕੇ ਰੱਖਿਆ। ਅੱਜ ਵੀ ਇਹ ਮਾਂ ਉਹਦੇ ਲਈ ਰੋਂਦੀ ਹੈਗੀ ਆ। ਬਾਕੀ ਇਹ ਪਬਲਿਕ ਤੇ ਗੱਲ ਛੱਡਦੇ ਹਾਂ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ ਇੱਕ ਬੇਨਤੀ ਜ਼ਰੂਰ ਕਰਦੇ ਹਾਂ, ਜਿਹੜੀ ਵੀਡੀਓ ਭੈਣ ਦੀ ਫੋਟੋ ਵਿੱਚ ਦਿਖਾਈ ਗਈ ਆ ਤਾਂ ਉਹਨੂੰ ਦੇਖ ਕੇ ਜਿਹੜਾ ਹੈਗਾ ਏ ਤੁਸੀਂ ਜ਼ਰੂਰ ਦੇਖ ਕੇ ਇਹਦੀ ਕੋਈ ਜੇ ਤੁਹਾਨੂੰ ਕਿਤੇ ਪਤਾ ਲੱਗਦਾ ਤਾਂ ਥੱਲੇ ਨੰਬਰ ਵੀ ਦਿੱਤਾ ਹੈਗਾ ਏ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਪਾਇਆ ਜਾਊਗਾ, ਉਸ ਤੇ ਕੰਟੈਕਟ ਕਰਕੇ ਤੁਸੀਂ ਦੱਸ ਦੇਣਾ।
ਉਹ ਮੇਰੇ ਜੇਠ ਦਾ ਮੁੰਡਾ ਬਿਮਾਰ ਹੋ ਗਿਆ ਵਿਚਾਰਾ।
ਧੰਨਵਾਦ ਜੀ।